ਉਹ ਵੀ ਲਿਆਂਦਾ ਅੱਜ,
ਸਤਿ ਸ਼੍ਰੀ ਅਕਾਲ ਜੀ।
ਲਿਆਂਦਾ ਲਾਉਣ ਨੂੰ। ਕਿੱਥੇ ਆ ਡੰਡੇ?
ਉਹ ਬਾਬਾ ਤੂੰ ਦਿਖਾ ਮੜਾ ਕਰਾਈ ਕਿਹੜੀ ਡੰਡਿਆਂ ਦਰਸ਼ਨ ਕਰਾਈ।
ਆਹ ਪਰਸੋਂ ਚੌਥੇ ਡੰਡੇ ਲਾਤੇ ਆ ਇਹ,
ਆ ਕਿਆ ਕਰਿਆ ਤੈਂ?
ਹਾਂ
ਅੱਜ ਲੱਗੂਗੇ ਹੁਣ।
ਤੂੰ ਠੀਕ ਆ ਹੁਣ?
ਮੈਂ ਹਲੇ ਢਿੱਲਾ ਹੀ ਆ ਕੰਮ ਹਲੇ।
ਮੇਰਾ ਵੀ ਗਲ ਜਾ ਕੇ ਹੋ ਗਿਆ, ਹਿੱਲ ਗਿਆ ਅੱਜ।
ਹੈ ਗੁਰਿੰਦਰ ਵੀ ਢਿੱਲਾ ਹੋ ਗਿਆ ਅੱਜ।
ਉਹ ਗਲ ਜਾ ਖਰਾਬ ਮੇਰਾ ਵੀ ਹੋਇਆ ਅੱਜ।
ਗੁਰਿੰਦਰ ਬਿਮਾਰ ਹੋਇਆ।
ਆਹ ਚੀਜ਼ ਆ ਭਾਈ, ਆਹ ਸਾਰੇ
ਗਿਆ
ਇਹ ਖੋਲ, ਆਹ ਲੈਟ ਲੁੱਟ ਚ ਖੋਲ ਦੇ ਉੱਪਰ ਤੇ।
ਦੇ
ਕਿਆ
ਆ ਖੋਲ ਦੇ ਡੰਡੇ ਡੁੰਡੇ ਜੇ
ਇਹਦੇ ਸਮਾਨ ਦਾ ਕਾਬੂ ਕਰਨੀ, ਵਿੱਚ ਸਮਾਨ ਦਾ ਖਾਸਾ ਹੀ ਆ।
ਕਿਆ ਲਾਈਟ ਕਿਆ ਵਲਦੀ ਹੈ
ਯਾਰ। ਹੁਣ ਤੈਨੂੰ ਬਾਲ ਕੇ ਕਿੱਥੇ ਦਿਖਾਵਾਂ ਮੈਂ? ਉਰੇ ਤਾਰਾਂ ਨਹੀਂ ਨੰਗੀ ਕੋਈ ਵੀ ਦੀ। ਇਹ ਦਿਖਾਉਂਗੇ ਮੋਟਰ 'ਤੇ ਬਾਲ ਕੇ, ਬੈਟਰੀ ਲਿਆਉਂਗੇ ਚੱਕ ਕੇ। ਇਹ ਹਾਂ ਸਿੱਧੀ ਫਿਟਿੰਗ ਹੋਣੀ ਆ
ਨੇਰੇ ਚ ਨਾ ਫਿਟਿੰਗ ਹੋਊਗੀ ਨਹੀਂ ਅੱਜ ਦੀ।
ਇਹਦੀ ਤਾਂ ਉਰੇ ਫਿੱਟ ਕਰਾ ਲੈਣੀ ਆ।
ਇਹਦਾ ਫਿੱਟ ਹੋਣੀ ਆ ਇਹ, ਬਲਦੀ ਤਾਂ ਫੇਰ ਹੋਣੀ ਆ।
ਜਿਹੜੀ ਬਲਦੀਆਂ ਤਾਂ ਮੁੰਡੇ ਨੇ ਕਰਨੀ।
ਭਾਈ ਮੈਂ ਕੌਣ ਚੀਜ਼ ਆ ਕਿਆ ਬਲਦੀਆਂ ਇਹ? ਆਹ ਆਹ ਬਲਦੀਆਂ ਆਏ ਉੱਪਰ ਨੂੰ ਚੱਲਦੀ ਹੋਣੀ ਆ।
ਬਹੁਤ ਸੋਹਣੀਆਂ ਬਲਦੀਆਂ, ਬਹੁਤ ਸੋਹਣੀਆਂ ਬਲਦੀਆਂ, ਇੱਕ ਸੌ ਤੀਹ ਰੰਗ ਹੈ।
ਖੋਲ ਦਾ ਝੰਡਾ ਮੜਿਆ,
ਬਾਲ ਕੇ ਵੀ ਦਿਖਾ ਦਿੰਦਾ ਫੜੀ ਮੜਾ ਜਿਹਾ ਭਲਵਾਨ ਬਾਲ ਦੂੰਗਾ।
ਬੈਟਰੀ ਲਾ ਕੇ ਦੇਖ ਲਾ ਪਹਿਲਾਂ ਇਹਦੇ। ਆਹ ਖੋਲ ਪੈਕਿੰਗ, ਖੋਲ ਪੈਕਿੰਗ। ਅੱਛਾ ਝੰਡੇ ਝੰਡੇ ਜੇ ਖੋਲ ਅੱਛਾ
ਖੋਲੀ ਦਾ ਪੈਕਿੰਗ ਆ ਮੁੰਡੂੜੇ ਬਈ ਯਾਰ, ਮੋਟਰ ਮਾਰ
ਰਿਮੋਟ ਰਮਾਟ ਦੇ ਵਿੱਚ ਹੈ।
ਬਾਹਰ ਤੇ ਲੈ ਕੇ ਆਇਆ ਯਾਰ ਅੰਕਲ। ਬਾਹਰ ਤੋਂ ਭੇਜੀਆਂ ਹੈ? ਭੇਜੀਆਂ ਨਹੀਂ, ਆਪ ਲੈ ਕੇ ਆਇਆ, ਆ ਕੇ ਦੇ ਕੇ ਗਿਆ ਸਪੈਸ਼ਲ।
ਲੈ ਕੇ ਆਇਆ ਸਪੈਸ਼ਲ ਆਹ ਕਿਹਦਾ ਹੋਇਆ ਹੈ?
ਘੋੜਿਆਂ ਦਾ ਉਹੀ ਜਿਹੜਾ ਉਦਣ ਆਇਆ ਘੋੜੇ ਵਾਲਾ ਅੰਕਲ, ਜਿਹੜਾ ਉਦਣ ਆਇਆ ਵਾ ਤਾਂ।
ਇਹ ਤਾਂ ਇਹਦੇ ਉਹ ਆ ਵੀ ਗੱਲਬਾਤ ਵਾਲੀ, ਇਹ ਮੈਨੂੰ ਫੜਾ ਦੇ ਹੈ।
ਆਏ ਹਾਏ, ਆ ਗਈ ਆ ਗਈ ਆ ਗਈ।
ਹਾਏ ਹਾਏ ਬਲੌਗ ਅੱਜ ਬਣਨਾ ਪੂਰਾ ਹੁਣ।
ਬੜਾ ਬੜਾ ਮੂੰਹ
ਆ ਪਹੁੰਚ ਰਿਹਾ।
ਮੈਂ ਗੱਗਾ ਉੱਥੇ ਗੋਲ ਗੱਪੇ ਵਾਲੇ ਪਰ ਨਿਗਾਹ ਪੈ ਗਈ ਮੇਰੀ, ਉਹ ਕਿਲੋਮੀਟਰ ਤੇ, ਪਰ ਗੱਗਾ ਗਾਇਬ ਹੋ ਗਿਆ ਉੱਥੇ ਤੇ ਮੈਂ ਦੇਖੀ ਜਾਂਦਾ ਉਰੇ ਵੀ ਲੁੱਕ ਗਿਆ ਇਹ।
ਲੈ
ਮੈਂ ਤਾਂ ਵਿਹਲਾ ਬੈਠਾ ਤਾਂ ਮੈਂ ਚੱਲ ਦੋ ਗੋਲਗੱਪੇ ਖਾ ਲੈਣਾ।
ਗੱਗਾ ਖਾਇਆ ਆ। ਉਹ ਸਾਨੂੰ ਪਤਾ ਵੀ ਨਾ, ਇਹਨੂੰ ਪਤਾ ਵੀ ਸਾਨੂੰ ਸਾਨੂੰ ਖੰਘ ਹੋਈ ਵੀ ਨਾ, ਖਾਣਾ ਨਾ ਖਾਣੇ ਨਹੀਂ, ਉਹਨੇ ਪਹਿਲੇ ਕੰਮ ਨਿਬੇੜਤਾ
ਆ ਫੜ ਫੜ
ਨਾ ਨਾ ਮੇਰਾ ਤਾਂ ਖਾ ਲੋ। ਮੈਂ ਤਾਂ ਤੁਹਾਨੂੰ ਕੱਦਾ ਫੋਨ ਕਰਦਾ ਮੈਂ ਵੀ ਆਜੋ ਭਾਈ ਲਵਾਈਏ ਰੇਟਾਂ
ਖੰਘ ਚੰਗੀ ਆ, ਖੰਘ ਵਾਲੇ ਨੂੰ ਚੰਗੇ ਗੋਲ ਗੱਪੇ।
ਹੈ। ਠੀਕ ਹੈ, ਫੇਰ ਖਾ ਦਿਓ ਯਾਰ,
ਹਾਏ ਮੈਂ ਘੁਮਾ ਉਹ ਕਿਤੇ ਇੱਕ ਦਿਨ ਖਾ ਲਿਆ ਕਰੋ, ਵਧੀਆ ਹਾਜ਼ਮਾ ਕਰ ਦਿੰਦੇ ਆ। ਪਾਣੀ ਬਹੁਤ ਵਧੀਆ ਦਾ।
ਇਹਦਾ ਬਹੁਤ ਵਧੀਆ ਚੀਜ਼ ਆ।
ਮੈਂ ਤਾਂ ਉਹੀ ਆ ਪਾਣੀ ਪੀਣੇ ਗਿਆ ਤਾਂ ਮੈਂ, ਫਿਰ ਮੈਂ ਕਿਹਾ ਦਸ ਰੁਪਏ ਦੇ ਖਾ ਲੈਣਾ ਚੱਲ।
ਪਾਣੀ ਪੀਤਾ।
ਅਮਰੀਕਾ ਵਾਲੇ ਹੋ ਗਏ ਚਾਚੇ, ਵਧਾਈਆਂ ਤੈਨੂੰ ਬਹੁਤ ਬਹੁਤ।
ਚੱਲ ਠੀਕ ਹੈ। ਮੈਂ ਅਮਰੀਕਾ ਵਾਲੇ ਹੋ ਗਏ, ਲੈ ਫੜ ਲੈ, ਅਮਰੀਕਾ ਵਾਲੇ ਹੋ ਗਏ।
ਝੰਡਾ ਤਾਂ ਆਪਾਂ ਚੇਂਜ ਕਰ ਦੇਣਾ, ਝੰਡਾ ਹੋਰ ਲਾਉਂਗੇ ਆਪਾਂ।
ਝੰਡਾ ਦਾ ਅੰਕਲ ਕਹਿੰਦਾ ਜਿਹੜੇ ਦੇਸ਼ ਦਾ ਖਾਂਦੇ, ਕਹਿੰਦਾ ਉਹ ਦੇਸ਼ ਦਾ ਝੰਡਾ ਲਾਇਓ। ਆਪਾਂ ਖਾਲਸੇ ਦਾ ਝੰਡਾ ਲਾ ਦੂੰਗੇ ਵਿੱਚ।
ਨਹੀਂ, ਕਿਸਾਨੀ ਵਾਲਾ ਹੀ ਲਾਤਾ।
ਇੱਕ ਸਾਈਡ ਖਾਲਸੇ ਦਾ
ਕਿਸਾਨੀ
ਕਿਸਾਨੀ
ਲਾ ਦੇਣਾ,
ਲਾਣਾ ਦੋ ਕਿਸਾਨੀ ਦੇ,
ਦੇ ਲਾ ਦੇ, ਕਿਸਾਨੀ ਦਾ ਬਹੁਤ ਲੋਟ ਹੈ, ਬਣਾਵਾਂਗੇ ਨਾ ਇਹਨੂੰ ਵਧੀਆ।
ਕਿਸਾਨੀ ਕਿਸਾਨੀ ਦੇ ਲਵਾ ਦੂੰਗੇ।
ਦੋ ਕਿਸਾਨੀ ਦੇ ਲਾ ਜਾਣੇ।
ਇੱਥੇ ਲਾਉਣੀਆਂ ਬੇਟਾਂ ਦੇ ਆਲੇ ਦੁਆਲੇ।
ਹੁਣ ਬਣਾ ਲੈ ਪੱਤੀਆਂ, ਦੇਖਦਾ ਜਾਈ ਇਹਨਾਂ ਲੜਾਂ ਚ ਕੱਸਦੀਆਂ ਕੱਸਦੀਆਂ ਕਰਨੀਆਂ।
ਲੈ ਵਿੱਚ ਨੂੰ ਕਰਦੀ ਤੇ
ਇਹ ਉਰੇ ਲਾਉਣੇ ਆ ਉਹ ਉੱਥੇ ਲਾ ਯਾਰ ਮੂਹਰੇ ਉਹਦੇ ਪਰ।
ਨਹੀਂ ਨਹੀਂ, ਇਹਦੇ ਵਿੱਚ ਨਹੀਂ, ਨਹੀਂ ਨਹੀਂ ਉਹਦੇ ਪਰ ਨਹੀਂ,
ਇਹਦੇ ਪਰ ਉਰੇ
ਹਾਂ ਦੋਹਾਂ ਪਾਸੇ ਲਾਈ ਪਰ ਯਾਰ, ਜਾਂ ਫਰੰਟ ਤੇ ਲਾ ਦੇ ਇਹਦੇ।
ਇੱਥੇ ਆਏ। ਉਹ ਨਹੀਂ, ਮੈਂ ਕਹਿੰਦਾ ਇੱਥੇ ਠੀਕ ਤੇ ਇੱਥੇ ਇੱਥੇ ਪੱਤੀ ਬਣਵਾ ਕੇ ਲਵਾ ਦਿੰਦੇ ਦੋਵੇਂ ਪਾਸੇ।
ਇੱਥੇ ਬੱਤੀ ਬਣ ਕੇ ਲੱਗੇ ਨਾ ਐ ਫੇਰ ਠੀਕ ਆ।
ਬਹੁਤ
ਬਾਕੀ ਸਹਿਜੋਤ ਖੜਾ ਫੇ ਦੱਸੂ ਤੇ ਨੀਚੇ ਨੂੰ ਬਾਬਾ ਭਾਈ ਆ ਜਾ।
ਇੱਥੇ ਲੱਗ ਨਾ ਨਾ ਉਰੇ ਠੀਕ ਆ
ਠੀਕ ਆ, ਚਾਚੇ ਨੇ ਯਾਰ, ਚਾਚੇ ਦੀ ਥੋੜੀ ਮੋੜਨੀ ਅਸੀਂ ਹੁਣ ਜਿੱਥੇ ਚਾਚੇ ਨੇ
ਦੱਸ ਭਾਈ ਕਿਆ ਕਿਆ।
ਹੈ।
ਚਾਚਾ।
ਐ ਥੱਲੇ ਪੱਤੀ ਲਾ ਇੱਥੇ ਆਏ
ਆ
ਇੱਥੇ ਹਿੱਲੂਗੇ।
ਹਾਂ ਮੈਂ ਵੀ ਕਹਿੰਦਾ ਉਰੇ ਲਾ ਦੇ ਪੱਤੀ।
ਉਹ ਨਹੀਂ ਬਾਈ, ਮੋਰੇ ਨਾ ਜਦ ਸਾਹਮਣੇ ਦੇਖਣਾ ਬਾਹਣ ਬੋਹੀ ਇਹਨੂੰ ਦਿੱਕਤ
ਹੈ ਫੇਰ ਔਖਾ ਹੋ ਜਾਂਦਾ।
ਇੱਥੇ ਲੋਟ ਹੋਣੀ ਆ, ਉਰੇ ਬੱਤੀ ਬਣਾਈ ਚਾਰ ਉਂਗਲ ਦੀ ਇੱਥੇ।
ਕਰਨੀ ਨਾ, ਨੀਵੇਂ ਦਾ ਨੀਵਾਂ।
ਇੱਧਰ ਜਾ ਕੇ ਬਾਹਰ ਕੱਢ ਲਾ ਬੱਤੀ ਨੂੰ, ਐ ਲੜ ਚ ਕਹਾ ਤੇ
ਆ ਬਾਹ ਬਈ ਜੁਰੀ ਬਾਲ ਲਈ ਆ, ਬਾਬਾ ਬੰਦ ਕਰ ਲੈ ਬਾਹ ਬਈ ਇਹਨੂੰ।
ਉਹ ਨਹੀਂ ਨਹੀਂ ਗੱਗੇ, ਮੂਹਰੇ ਅੜਿੱਕਾ ਕਰਨਾ ਇਹਨੇ ਵਿੱਚ ਆ ਜੀ ਨੇ
ਝੰਡਾ ਨਹੀਂ ਲਾਉਣਾ।
ਝੰਡੇ ਨਾਲ ਵੀ ਟਿੱਕਾ ਲਾਉਣਾ ਫਿਰ।
ਲਾ ਲਓ ਇੱਥੇ ਮਰਜ਼ੀ ਲਾ
ਮੜਾ ਕਰੂੰਗਾ ਅੜਿੱਕਾ।
ਆ ਲਿਆ ਉਰੇ, ਦੇਖੀ ਮੜੀ ਬਾਲ ਕੇ ਕਿਧਰੇ ਸਾਹਿਬ।
ਮੈਂ ਦਿਖਾ ਦੇ ਸਾਨੂੰ ਵੀ ਭਾਈ ਕਿਆ ਵੈਰਾਈਟੀ ਚੱਕੀ ਫਿਰਦਾ।
ਲਓ, ਬਾਲ ਕੇ ਦੇਖੀ ਇਹਨੂੰ ਵੀ, ਬਾਲ ਕੇ ਕਿਆ ਚੀਜ਼ ਆ।
ਉਹ ਤਾਂ ਤਾਂ ਪਾਰਟੀ ਤਕੜੀ ਆ ਨਹੀਂ।
ਹਾਂ, ਪਾਰਟੀ ਤਕੜੀ ਆ।
ਹਾਂ, ਤਾਂ ਬਾਲਟੀ ਤਕੜੀ ਆ ਨਹੀਂ।
ਉਹ ਲਾ ਦੇ ਇਹਨੂੰ ਸਟੈਂਡ ਪਰ, ਸਕੂਟਰ ਚੱਕ ਘੁੰਮੀ ਜਾਂਦਾ, ਚੱਕ ਕੇ ਉੱਥੇ ਲਾਈਟ ਪਰ ਲਾ।
ਹਾਂ, ਸਕੂਟਰ ਪਰ ਨਹੀਂ ਬੋਲਣਾ, ਮੇਰੀ ਭਾਵੇਂ ਜਿੰਦ ਕੱਢ ਲਾ।
ਉਹ ਜਾ ਜਾ, ਮੈਂ ਹੂਰੇ ਮਾਰਨੇ, ਜਾ ਉਧਰ ਕਢਾ ਕੇ ਜਾ।
ਲੱਗ ਜਾ ਲੱਗ ਜਾ ਲੱਗ ਜਾ।
ਉਹ ਯਾਰ ਲੱਗ ਜਾ, ਤੇਰੇ ਗੁੱਜੀ ਮੁੱਕਾ ਪੈਣਾ ਤੇਰੇ ਹੁਣ।
ਮੈਂ ਤੈਨੂੰ ਕਹੀ ਜਾਂਦਾ।
ਜਾ ਲਾ ਸਾਈਡ ਪਰ ਜਾ ਕੇ
ਮੁੱਕਾ ਦਾ ਉਹਦਾ ਮੁੱਕਾ ਵੀ ਨਹੀਂ ਸਹਿਣਾ ਮੈਂ।
ਹਾਂ, ਅੜ ਜਾ ਅੜ ਜਾ ਗੱਗੇ, ਫਿਰ ਮੈਨੂੰ ਸਾਲਾ ਗੁੱਸਾ ਆ ਜਾਂਦਾ, ਫਿਰ ਤੂੰ ਰੋਨੇ ਆ।
ਕਿੱਥੇ ਲਾਈਏ ਟੀਟੂ ਬਾਈ? ਤਾਰ ਲਈ ਮੜੀ ਜੀ ਕੋਈ ਚੱਕ ਕੇ, ਕੋਈ ਹੈਗਾ ਛੋਟਾ ਟੋਟਾ? ਇੰਨਾ ਇੰਨਾ ਕੁ ਟੋਟਾ ਲਿਆ ਦੇ ਤਾਰ ਦਾ, ਲਈ ਮੇਰਾ ਬਾਈ।
ਕਿਆ ਕਹਿੰਦਾ?
ਆਈ ਕਿਹੜਾ ਤਾਰਾਂ ਵੇਚ ਤੇ ਵੈਲਡਿੰਗ ਕਰ ਦੇਗਾ। ਉਹ ਬੜੀ ਉਹ ਲਿਆ ਦੇ ਵੈਲਡਿੰਗ ਸੈੱਟ ਵਾਲੀ, ਲੋਡ ਜ਼ਿਆਦਾ ਪੈਣਾ
ਚੱਲੂ ਅੱਜ।
ਹੋਣੀਆਂ ਬਹੁਤ ਆ ਲਾਈਟਾਂ ਯਾਰ, ਕਸਮ ਹੀ ਗੱਲ
ਸਾਨੂੰ ਕਿਆ ਪਤਾ ਹੋਣੀ ਆ,
ਭਾਈ। ਇੱਥੇ ਨਾ
ਨਹੀਂ। ਆ ਦੇਖ ਦੇਖ ਸਾਹਿਬ ਤੂੰ
ਸਾਨੂੰ ਪਤਾ ਹੀ ਨਹੀਂ ਹੋਣੀ ਆ। ਸਾਨੂੰ ਚਲਾ ਕੇ ਦਿਖਾਓ, ਸਾਨੂੰ ਚਲਾ ਕੇ ਦਿਖਾਓ ਭਾਈ।
ਆ ਸਾਜ ਤਾਂ ਦੇਖਿਆ ਹੀ ਨਹੀਂ।
ਕਿਆ
ਚਲਾ ਕੇ ਤਾਂ ਦਿਖਾ ਲੈਣੀ ਆ। ਆ ਦੇਖ, ਆ ਵੀ ਖੁੱਲ ਜਾਂਦੇ ਉਰੇ ਤੇ। ਉਹ ਕਹਿੰਦਾ ਵੀ ਆ
ਕਹਿੰਦਾ ਅੰਨੇ ਨੂੰ ਪੁੱਛੀ ਜਾਂਦਾ, ਕਹਿੰਦਾ ਵੀ ਕੱਪੜੇ ਕਿਹੋ ਜਿਹੇ ਲੱਗਦੇ ਆ। ਉਹ ਕੰਮ ਆ, ਉਹ ਖੁੱਲਦੀ ਆ, ਸਾਨੂੰ ਵੀ ਦਿਖਦੀ ਆ।
ਆ ਖੁੱਲਦੀ ਉਹਦੀ।
ਅਸੀਂ ਸਾਰੇ ਫੰਕਸ਼ਨ ਦੇਖ ਲਏ ਉਰੇ, ਤੂੰ ਚਲਾ ਕੇ ਦਿਖਾ।
ਦੇਖਦੇ ਹੁਣ ਕਿਹ ਚੀਜ਼ ਆ ਇਹ।
ਲਾ ਦੇ ਉੱਚੇ ਨੂੰ।
ਹੈ ਤਾਂ ਹੈ ਤਾਂ ਕੋਈ ਬੜਾ ਕੰਮ ਨਹੀਂ।
ਮੈਂ ਕਹਿੰਦਾ ਉਹ ਹੁੰਦੀਆਂ ਹੋਣੀਆਂ ਰਨਿੰਗ ਹੋਣੀ ਆ ਇਹ ਲਾਈਟਾਂ।
ਹਾਂ ਕਿਉਂਕਿ ਉਹਦਾ ਦੇਖਣਾ ਤਿੰਨ ਚਾਰ ਮੋਡ ਹੋਣਗੇ, ਮਾਂ ਤੇ ਡੱਬੀ ਲੱਗੀ ਵੀ ਨਾ।
ਵੱਧ ਹੈ, ਸੌ ਹੈ, ਸੌ ਇੱਕ ਸੌ ਤੀਹ ਹੈ।
ਇੱਕ ਸੌ ਤੀਹ ਮੋੜ ਹੈ।
ਹਾਂ ਹਾਂ
ਇੱਧਰ ਅੰਕਲ ਅੰਕਲ ਨੇ ਜਦ ਟਰਾਲੇ ਦੀਆਂ ਲਾਈਟਾਂ ਦੇ ਕੇ ਗਿਆ ਤਾਂ ਮੈਨੂੰ ਜਦ ਵੀ ਕਿਹਾ ਤਾਂ, ਕਹਿੰਦਾ ਤੈਨੂੰ ਬੰਦੇ ਪੁੱਛੂਗੇ ਵੀ ਬਾਈ ਲਾਈਟਾਂ ਕਿੱਥੇ ਤੇ, ਵਾਕਈ ਪੁੱਛਿਆ।
ਹੂੰ ਕਿਆ ਤੂੰ ਪੁੱਛ,
ਮੈਂ ਤਾਂ ਪੁੱਛਿਆ ਹੀ ਨਹੀਂ।
ਹਾਂ, ਜਦ ਤੁਹਾਨੂੰ ਤਾਂ ਪਤਾ ਹੀ ਤਾਂ, ਜਦ ਉਸ ਤੋਂ ਬਾਅਦ ਆ ਲਿਆਂਦੀਆਂ, ਇਹਨੂੰ ਵੀ ਕਹਿੰਦਾ ਪੁੱਛੂਗੇ ਬੰਦੇ ਕਿੱਥੇ ਤੇ ਲਿੱਤੀਆਂ।
ਮੈਂ ਤਾਂ ਆਪ ਨਹੀਂ ਪੁੱਛਿਆ ਵੀ ਕਿੱਥੇ ਤੇ ਆਈਆਂ। ਨਾ ਨਾ, ਹੁਣ ਚਾਚੇ ਦੇ ਹੱਥ ਮਾ ਦੇਖਦੇ ਆ।
ਮੈਂ ਮੈਂ ਤਾਂ ਸਿੱਧਾ ਹੀ ਕਹਿੰਦਾ ਕੋਈ ਬਾਹਰ ਤੇ ਭੇਜੀਆਂ ਬੰਦੇ ਨੇ।
ਚਾਚੇ ਦੇ ਹੱਥ, ਚਾਚੇ ਐਂ ਫੜ ਕੇ ਖੜ ਦੋ।
ਮੈਂ ਫੜ ਗਿਆ ਲੈ।
ਮੋਢੇ ਪਰ ਰੱਖਾ ਦੋਏ,
ਕਹਿੰਦੇ ਅਮਰੀਕਾ ਵਾਲੇ ਫੋਨ ਹੀ ਕਰ ਦੇਣ ਵੀ ਆ ਜਾ ਇੱਧਰ ਨੂੰ ਚਾਚੇ, ਵੀ ਜਾ ਵੀ ਝੰਡੇ ਤਾਂ ਤੇਰੇ ਕੋਲੇ ਸੋਹਣੇ ਲੱਗਦੇ ਆ।
ਮੋਢੇ ਰੱਖ ਲੈ, ਮੋਢੇ ਪਰ ਰੱਖਾਂ, ਰੱਖ ਮੋਢੇ ਪਰ ਦੋਏ, ਦੇਖ ਬਾਲ ਕੇ।
ਮੋਢੇ ਮੈਂ ਕਿੱਥੇ ਆਉਣੀ ਏਡੀ ਰੀੜ।
ਉਹ ਖੜ ਜਾ, ਲਾ ਦੇਖੀ ਤਾਂ ਬਲਕੇ ਆ,
ਹਾਂ,
ਆਏਗਾ ਆ ਜੀ।
ਆਪੇ ਰੰਗ ਬਦਲਨੇ ਇਹਨਾਂ ਨੇ ਬਸ।
ਬਾਕੀ
ਹੋਰ ਮੋੜ
ਰਿਮੋਟ ਤੇ ਹੋਣਾ ਇਹਨੇ, ਜੇ ਤਾਂ ਬਦਲਣਾ ਵੀ ਨਹੀਂ ਮੋੜ ਇਹਨਾਂ ਨੇ ਆਪੇ ਬਦਲੀ ਜਾਣੇ, ਦੇਖੀ ਚੱਲੀ ਜਾਣ ਦੇ।
ਰਿਮੋਟ ਕਿਉਂ ਚੱਲਣੇ ਆ? ਤਾਂ ਡਾਇਰੈਕਟ ਹੈ ਇਹ।
ਰਿਮੋਟ ਕਿੱਥੇ ਆ?
ਰਿਮੋਟ ਮੇਰੀ ਗੇਜ ਚ ਆ, ਹੁਣ ਪਤਾ ਨਹੀਂ ਸਾਲ ਹੈਗਾ
ਕੱਢ
ਦੇਖੀ ਦੇਖੀ, ਹਲੇ ਮੋੜ ਬਦਲਨੇ
ਕਿ ਨਹੀਂ ਹੈਗਾ।
ਕੱਢ ਦਾ ਰਿਮੋਟ, ਦੇਖ ਚਲਾ ਕੇ।
ਇਹਨਾਂ ਨੇ ਹੋਰ, ਉਹ ਹੋਰ ਮੋੜ ਬਦਲਨੇ ਨੇ, ਆਪੇ ਬਦਲੀ ਜਾਣੇ, ਦੇਖੀ
ਨਾ ਨਾ, ਉਹ ਆਪਣੇ ਆਪ ਰੰਗ ਬਦਲਦੀਆਂ ਆਪਣੇ ਆਪ।
ਰਿਮੋਟ ਕਿੱਥੇ ਆ? ਟਾਈਆਂ ਚੱਕੀ ਫਿਰਦਾ।
ਉਹ ਹੈਗਾ ਬੱਚੀ ਹੈ ਗੇਜ ਦੇ ਹੈ ਦੋ ਸਾਰੇ ਆ ਲੱਗ ਗਿਆ, ਦਿਖਾ ਦੇ, ਬਦਲਣ ਲੱਗ ਗਿਆ।
ਵਿੱਚ ਆ ਗਏ ਆ ਦੇਖ ਸਾਹਿਬ ਤਾਂ ਆ ਦੇਖ, ਆਪੇ ਬਦਲਦੇ ਆ ਤੇ ਆਪੇ ਬਦਲੀ ਜਾਣੇ ਬਸ।
ਉਹ ਤਾਂ ਦਿਖਦੇ, ਹੋਰ ਕੁਝ ਵੀ ਦਿਖਾਏ ਤੇ ਕੋਈ ਫੰਕਸ਼ਨ ਹੈ ਤਾਂ ਹੈ ਨਹੀਂ। ਰਿਮੋਟ
ਆ ਦੇ
ਰਿਮੋਟ ਤਾਂ ਹੈ ਨਹੀਂ ਯਾਰ।
ਰਿਮੋਟ ਕਿੱਥੇ ਗੇਰਤਾ?
ਉਹ ਫਿੱਟ ਕਰ ਲੈਣ ਤੋਂ ਪਹਿਲਾਂ ਹਨੇਰਾ ਹੋ ਜਾਣਾ।
ਨਾ ਨਾ, ਰਿਮੋਟ ਕੱਢ ਪਹਿਲਾਂ।
ਯਾਰ, ਮੂਡ ਤੇ ਤਾਂ ਕਹਿ ਲੈਣਾ
ਲੈ ਕਾਹ ਤੇ ਜੇ ਦੇਖਣੇ ਆਈ ਤਾਂ ਜਾਈਏ ਹੁਣ।
ਰਿਮੋਟ ਨਾ ਚਲਾ ਕੇ ਦੇਖੇ ਤਾਂ ਹੀ ਪਤਾ ਲੱਗੂਗਾ। ਹੁਣ ਸੈਲਫ ਦੇਖੀ ਹੈਗੇ ਰਿਮੋਟ 'ਚ।
ਕੱਲ ਵੀ ਇਹੋ ਜਿਹੇ ਹੈਗੇ, ਆਪਣੇ ਨਹੀਂ ਹੈਗੇ।
ਆ ਲੈ
ਹੋਊਗਾ ਸਾਡਾ।
ਲੈ
ਲੱਗ
ਨਾ ਭਾਈ,
ਹੁਣ ਚਲਾ ਅਲੱਗ ਅਲੱਗ ਕਰ ਚੇਂਜ ਮੂਡ।
ਕਾਬੂ ਜਾਣਾ ਜਰਾ।
ਪੰਜ। ਹਾਂ
ਇਹ ਤਾਂ ਇਹਨੇ ਔਨ ਕਰੇ ਉੱਧਰ ਤੇ ਹਿਲਾਉਂਦਾ ਤਾਂ ਇਹ।
ਕਿਆ ਇਹ
ਹੱਥ ਹਿੱਲ ਕਿੱਧਰ ਰਿਹਾ ਉਹ ਸੈਲ ਉਹਦੇ ਪੱਤਾ ਪਾਇਆ ਪਿਆ ਹੋਣਾ ਜਾਨਵਰ ਸੈੱਲ ਵਾਲੇ ਚ। ਤੂੰ ਬੜਾ ਆਇਆ ਇੱਥੇ।
ਤੇ ਮੈਂ ਕਿਹਾ ਕਿਤੇ ਚਲਾਇਆ ਪਿਆ ਹੁਣ।
ਹਾਂ ਆ ਦੇ ਲੈ ਲੈ
ਹਾਂ ਲੱਗ ਗਈਆਂ ਹੁਣ, ਲੈ ਲੱਗ ਗਈਆਂ ਲੈ।
ਲੈ ਭਾਈ ਉਹ ਲੈ ਭਾਈ ਉਹ ਲੈ ਭਾਈ ਆ ਲਾਲ ਕਰ ਲਾ।
ਭਾਈ ਰਿਮੋਟ ਭਾਈ ਭਾਈ ਰਿਮੋਟ
ਰੰਗ ਬਰੰਗੀਆਂ ਲਾ ਆਪੇ ਕੱਢੀ ਜਾਣੇ ਇਹਨਾਂ ਨੇ।
ਲੈ ਵੀਰ ਆਓ ਤਾਂ ਰਿਮੋਟ ਹੈ ਇਹਦੇ ਇਹਦੇ ਨਾਲ ਦਾ ਪੱਤਾ ਬਣਾ ਦੇ ਇੱਕ ਪੱਤੀ ਦਾ।
ਹੋਰ ਹੋਰ ਕਿਆ ਤੇ ਰਿਮੋਟ ਨਾਲ ਬਕਰ ਰਿਮੋਟ ਆ
ਬਸ ਕਲਰ ਆ ਅੱਗੇ, ਹੋਰ ਤਾਂ ਕੁਝ ਨਹੀਂ।
ਇੱਕ ਇੱਕ ਇਹਦਾ ਹੋਰ ਆ ਅੱਗੇ, ਇਹਦੇ ਚ ਪਾਣੀ ਵਾਲਾ ਸਰਕਲ ਵਾਲਾ ਨਹੀਂ ਹੈਗਾ ਤੇ ਕਿੰਨੀ ਮੋਟੀ ਉਹ ਲਾਈ ਹੋਈ ਆ।
ਉਹ ਉਹੀ ਚੜਾਈ ਵੀ ਆ, ਹੈ ਤਾਂ ਕੋਈ ਬੜਾ ਕੰਮ ਵੀ ਨਹੀਂ ਹੈਗਾ ਕਰਿਆ ਪਿਆ।
ਹੂੰ ਕੈਪ ਕੈਪ ਕੈਪ
ਕੈਪ ਹੈ ਕੈਪ ਹੈ ਕੈਪ ਉੱਪਰ ਲੈ ਫਾ ਕਾ ਬਣਾ ਲੈ ਜੂਡੂ ਆਇਆ, ਬਣਾ ਲੈ ਪੱਤੀਆਂ ਫਟਾਫਟ ਲੈ
ਪੱਤੀਆਂ ਦੇਖ ਬਣਾ ਦੇ ਤੇ ਫੜੀ ਨਾ ਫੜੀ।
ਇਹ ਕਿਆ ਹੋਰ ਆ ਗਿਆ।
ਲੈ ਫੜੋ ਫਾ ਮੇਰੇ ਨੂੰ ਆਪਣੀਆਂ
ਕਿਆ
ਕਿਹੜੇ ਕਰਨੀ ਤੁਸੀਂ ਪਹਿਲਾਂ ਸਮਾਨ ਦੱਸੋ।
ਲੈ
ਇਹ ਸੈੱਲ ਨਹੀਂ ਕੰਮ ਕਰਦਾ ਇਹ ਆ ਪਤਾ ਸੈੱਲ
ਮੈਂ ਕਹਿੰਦਾ
ਸਾਲ ਨਹੀਂ ਡਾ ਦਿੰਦਾ ਫਿਰ।
ਕੰਮ ਹੁੰਦਾ।
ਕਿਹੜੇ ਤੇ ਕੱਢਣੀ ਆ?
ਕਿਆ ਕਹਿੰਦਾ ਐ ਜਰਾ
ਆਏ ਚੋ
ਉਹ ਆ ਦੇਖ
ਹੇਠਲੇ ਚ
ਬੜੇ ਨਟਾਂ ਚ।
ਅੱਗੇ ਬਾਈ, ਆ ਹੈ ਸਾਲੀ ਚੀਜ਼ ਤਾਂ
ਹਾਂ ਹੇਠ ਲੈ
ਹੂੰ
ਭੈਣੇ ਦੇਖ
ਜ਼ਿਆਦਾ
ਦੂਜੀ ਰਾੜ ਖੋਲ ਕੇ
ਪ੍ਰੋਪਰ ਕੰਮ ਕਰਿਆ ਹੋਇਆ ਬੰਦਿਆਂ ਨੇ। ਹੈ ਚਾਚੇ ਪ੍ਰੋਪਰ ਕੰਮ ਕਰਿਆ ਹੋਇਆ ਕਿਆ ਨਹੀਂ ਆਪਣੇ ਰਿਮੋਟ ਆ ਡੈਕ ਵਾਲੇ ਉਹ ਖੋ ਜਾਂਦੇ ਆ।
ਹਾਂ
ਦੇਖੋ ਕੰਮ
ਲੈ ਉਹੀ ਗੱਲ ਹੈ, ਫਿਰ ਫਰਕ ਹੀ ਹੈ ਭਾਈ, ਕੰਟਰੀ ਦਾ ਫਰਕ ਨਹੀਂ
ਕੰਟਰੀ ਦਾ ਫਰਕ ਨਹੀਂ,
ਚ ਚਾਬੀ ਜੇ ਪੈ ਜਾਣਾ ਇਹ ਛੱਲਾ,
ਪੰਜਾਬ ਦੇ ਸਾਲੀ ਇਹ ਆ।
ਹੈ।
ਹਾਂ
ਚਾਬੀ ਜੇ ਪੈ ਜਾਣਾ ਛੱਲਾ।
ਉਹੀ ਤੈਨੂੰ ਮੈਂ ਦੱਸਦਾ, ਕੰਟਰੀ ਦਾ ਫਰਕ ਹੈ।
ਸਾਡੇ ਹੁੰਦਾ ਆਹ ਤਾਂ ਦੇਣਾ ਹੀ ਕਿਆ ਹੈ, ਇਹ ਤਾਂ ਸੈੱਲ ਵੀ ਨਹੀਂ ਦਿੰਦੇ।
ਚੱਲ ਵੀ ਨਹੀਂ ਪੱਕੀ ਗੱਲ ਹੈ, ਚੱਲ ਵੀ ਲੱਭ ਫਰੀ ਜਾਓ।
ਸੱਚੀ ਗੱਲ ਆ, ਫਿਰ ਸੈੱਲ ਲੱਭਦੇ ਨਹੀਂ
ਫਰਕ ਤਾਂ ਹੈਗਾ ਹੀ ਹੈ।
ਲੈ ਆਹ ਹੁਣ
ਇਹਨਾਂ ਦੇ ਉਹ ਦਿੱਤੀ ਵੀ ਹੋਣੀ ਤੇ ਪਹਿਲਾਂ ਇਹਨਾਂ ਨੇ।
ਉਹਦਾ ਗੇਅਰ ਦੇ ਕੇ ਕਰਾਉਣਾ ਤਾਂ ਇੱਕ
ਆ। ਆਦੇ ਭਾਈ ਨਾਟ ਲਾਉਣੇ ਦੇਖ ਲੈ ਪ੍ਰੋਪਰ ਸਮਝਾਇਆ ਵਾ ਸਾਡੇ ਕਿੱਥੇ।
ਨਟ ਲਾਉਣਾ
ਆ ਦੇਖ ਅੱਗੇ
ਆ ਦੇਖ ਇਹਦੇ ਪਰ ਪੀਟਰ ਬੈਲਟ ਪਰ ਲੱਗਦੀਆਂ ਇਹ ਦੇਖ ਲੱਗਿਆ ਬਾਹਰ ਨੂੰ ਕੱਢਣੀ ਆ, ਬਾਹਰ ਨੂੰ ਤਾਂ ਕੱਢਣੀ ਕਿ ਦੂਈ
ਆ
ਬਾਹਰ ਨੂੰ ਕੱਢਣੀ ਚਾਰ ਉੱਪਰ
ਗੱਡੀ ਪਰ ਲੱਗੀਆਂ ਵੀਆਂ, ਗੱਡੀ ਪਰ ਲੱਗੀਆਂ ਵੀਆਂ।
ਗੱਡੀ ਟਰੈਕਟਰ ਛਤਰੀ ਉੱਪਰ ਲਾਈ ਵੀ ਆ।
ਆ ਇਹਦੇ ਜਾ ਕੇ ਦਿੱਤੇ ਵੀ ਕੰਮ
ਤੂੰ ਨਾ ਦੇਖ ਅੱਗੇ ਸਾਡੇ ਤਾਂ ਬੂਟੇ 'ਚ ਭੱਜੜੀ।
ਲੈ ਇਹ ਪਾਉ ਕਹਿੰਦੇ
ਗੱਡੀ 'ਚ ਲੱਗਿਆ ਵਾ ਉੱਪਰ। ਆਹ ਇੱਧਰ ਪ੍ਰੋਪਰ ਆਹ ਰੰਗ ਇਹਦਾ ਥੱਲੇ ਰੈੱਡ ਕੱਢਦੀ ਆ, ਗ੍ਰੀਨ ਆ, ਬਲੂ ਆ, ਵਾਈਟ ਆ ਹਨਾ। ਆ ਵੀ ਆ ਦਿਖਾਈ ਮੜ ਰਹਿਣ ਦੇ, ਛੱਡ ਵੀਡੀਓ ਤੇ ਨਹੀਂ ਦਿਖਾਉਣਾ ਆਪਾਂ ਨੇ।
ਇਹਦਾ ਉਹ ਉੱਥੇ ਜਿੱਥੇ ਤੇਰਾ ਉਹ ਉੱਥੇ ਲਾਉਣਾ।
ਵਾਹ
ਇੱਕ ਹੋਰ ਵੀ ਫੰਕਸ਼ਨ ਇਹਦੇ ਚ ਇਹ ਬਾਅਦ ਚ ਦਿਖਾਉਂਗੇ ਆਪਾਂ।
ਕਿਆ ਹੈ
ਅੱਛਾ ਅੱਛਾ ਸਮਝ ਗਿਆ ਮੈਂ।
ਆ ਦੇ
ਕਿਆ ਹੈ
ਖੁੱਲਦੀਆਂ ਵੀ ਆ ਇਹ, ਗ੍ਰਿਪ ਬਣਾ ਲਿਆ ਬੜੀਆ ਖੋਲ ਕੇ ਟੂਲ ਚ ਰੱਖ ਜਾ। ਡੜ ਤੇਰੇ ਉੱਥੇ ਹੀ ਲੱਗੇ ਵੇ ਬਸ ਉਹਨਾਂ ਚ ਫਸ ਆ ਕੇ ਦੁਬਾਰਾ।
ਦੇਖ ਲੈ ਤਾਰਾਂ ਵੀ ਦੂਈਆਂ ਐ ਖੁੱਲ ਜਾਣੀ।
ਉਹ ਐ ਨਹੀਂ ਹੈਗਾ ਲੌਕ ਕਰ ਆਪਾਂ ਦੇਸੀ ਸ਼ੂਟਰ ਵਾਲਾ ਐ ਲੌਕ
ਦੇਖ ਲਾ ਕੇ ਕਿੱਥੇ ਲਾਉਣੀ ਆ
ਇੱਥੇ ਹੀ ਲਾਉਣੀ ਆ ਪੱਤੀ ਲੱਗਿਆ ਬਣਾਉਣ ਹੁਣ ਇੱਥੇ ਲਾਉਣੀ ਆ, ਇੱਥੇ ਹੀ ਲੋਟ ਆਉਣੀ ਆ ਇਹ, ਠੀਕ ਨੀ ਗੱਲ?
ਲੈ ਫੜੋ ਰਿਮੋਟ ਚਾਚੇ, ਲੈ ਚਾਬੀ ਦਵਾਂ ਤੈਨੂੰ ਅੱਜ।
ਲਿਆ ਬਈ ਆਪੀ
ਇਹ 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 ਨਾਟਕਾ ਹੋਣਾ ਕਿਆ ਕਰਾਉਣਾ
ਨਾਟਕ ਸੁਣੇ ਆ
ਨਾਟਕ ਕਿੱਥੇ ਆ ਬਾਪੂ
ਇਹ ਹੈਗਾ ਸਿਸਟਮ ਉਤੇ
ਹਾਂ ਹਾਂ
ਰੱਖਤੀਆਂ?
ਚੱਕੀ ਮੈਂ ਚੱਕੀ ਦੇਖੀ ਸਿਸਟਮ ਕਿਆ ਹੈ,
ਉਹ ਪਈ ਆ।
ਹੈ
ਚੱਕ ਸਹੀ ਦੇਖੀ ਕਿਆ ਹੈ।
ਲਿਆ ਤੈਨੂੰ ਪ੍ਰੋਪਰ ਸਮਝਾ ਦੇਵਾਂ ਫਿਰ।
ਇਹਦਾ ਆਏ ਆ ਵੀ ਕੱਦੀ ਨਹੀਂ ਚੱਕ ਹੋਣੀਆਂ, ਤਾਰਾਂ ਦੀ ਫਿਟਿੰਗ ਸਾਰੀ ਪ੍ਰੋਪਰ ਹੋਣੀ ਆ। ਆ ਫੜੀ
ਅੱਗੇ ਜੇ ਆਪਾਂ ਨੇ ਆਹ ਖੋਲ ਜਿਕਣ ਹੁਣ ਕਸੀ ਵੀ ਆ, ਇੱਕ ਤਾਂ ਤੂੰ ਆਹ ਖੋਲ ਕੇ ਲਿਜਾ ਸਕਦਾ, ਠੀਕ ਆ, ਵੀ ਆਪਣੀ ਤਾਰ ਕੇ
ਇਹ ਨਾਟ ਆ ਹੇਠਾਂ ਨਾਟ ਆ। ਹਾਂ
ਖੋਲ ਕੇ ਨਹੀਂ ਹੈਗਾ, ਆਏ ਆ ਬਸ।
ਰੱਖਦਾ। ਉਹ ਆਹੀ ਚੀਜ਼ ਕਹਿੰਦਾ ਆ ਦੇਖ, ਆ ਵੀ ਆ ਦੇਖ, ਆ ਡਿਸਟ੍ਰੀਬਿਊਟਰ ਮੰਗੋ।
ਆਹੋ ਖੋਲ ਕੇ ਹੋ ਗਿਆ, ਤਾਰ ਵੀ ਖੁੱਲ ਜਾਣੀ।
ਆ ਆ ਦੇ ਬਸ ਲੌਕ ਹੋ ਗਿਆ।
ਡਿਸਟ੍ਰੀਬਿਊਟਰ ਮੰਗਣਾ ਬਸ ਵਿੱਚ ਫਸਾਉਣੀ ਆ ਇਹ। ਹਾਂ
ਆ ਵੀ ਖੋਲ ਸਕਦਾ,
ਆਹ ਨਾਟ ਆਹ ਆਹ ਨਾਟਕਾ ਹੋਣਾ ਹੈ।
ਹਾਂ
ਆਹ ਨਾਟਕ ਆ ਹੁਣ ਆ ਵੀ ਖੋਲ ਸਕਦਾ, ਖੋਲ ਕੇ ਤਾਰ ਲੱਗ ਕਰ ਸਕਦਾ। ਆਹ ਖੋਲਣ ਦੀ ਲੋੜ ਨਹੀਂ।
ਦੋਹਾ ਖੋਲ ਕੇ ਪੁਆਇੰਟ ਛੱਡ ਕੇ ਆਪਣੇ ਅੰਦਰ ਰੱਖ ਜਾਣੇ ਟੂਲ ਚ, ਐਂ ਕਰਾਇਆ ਹੋਇਆ ਇਹਨਾਂ ਨੇ।
ਹਾਂ ਚੱਲ ਜੀ
ਇਹਦੇ ਲਾ ਇਹਨੂੰ।
ਫਿਰ ਉਹ ਲੱਗਣਾ, ਉਰੇ ਨਟ ਲੱਗਣਾ ਹੈ।
ਆ ਗਏ ਭਾਈ ਸਾਡੇ ਮੇਨ ਜਿਨ੍ਹਾਂ ਨੇ ਟਰੈਕਟਰ ਚਲਾਇਆ ਤਾਂ ਪਹਿਲੇ ਦਿਨ ਲੇਜ਼ਰ ਦਾ ਇਹਨਾਂ ਨੇ ਚਲਾਇਆ ਬਾਈ ਇਹਨਾਂ ਨੇ।
ਹਾਂ,
ਮੈਂ ਕਹਿੰਦਾ ਉੱਪਰ ਲੇਬਰ ਲਵਾ ਯਾਰ, ਬੜੀ ਉੱਚੀਆਂ ਤਾਂ ਰਹਿੰਦੇ ਕਿੱਥੇ।
ਉੱਪਰਲੇ ਪੇ ਲਵਾ ਲਾ ਤਾਂ ਗਿਆ
ਓ ਯਾਰ
ਉਹ ਤਾਂ ਇਹ ਉੱਪਰ ਲਵਾ ਜਾਂ ਹੇਠਾਂ ਲਵਾ ਲਾ ਇਹਨੂੰ।
ਲਾਈਟਾਂ ਨੀਵੀਆਂ ਰਹਿਣੀਆਂ ਇਹ।
ਉਹ ਨੀਵੀਆਂ ਤਾਂ ਕਿਹਾ ਹੀ ਚਾਚੇ ਨੇ, ਚਾਚੇ ਤਾਂ ਉਰੇ ਕਿਹਾ ਦੇਖ ਵੀ ਐ ਪੱਤੀ ਕੱਢ ਕੇ ਚੌੜੀ ਚਾਹੀਦੀ ਮਾੜੀ ਜਿਹੀ।
ਚਾਰ ਉਂਗਲ ਬਾਹਰ ਨਿਕਲਣੀ ਪੱਤੀ।
ਉਹ ਲਾਈਟਾਂ ਵੀ ਪੈਣੀਆਂ ਨਾ ਤੇਰੇ ਸਾਹਮਣੇ।
ਹੋਰ ਕੀ
ਤਾਂ ਹੀ ਤਾਂ ਲਾਈਟਾਂ ਤੇ ਬਾਹਰ ਕਢਾਉਣੀ
ਚਲੋ ਕਰੀ ਜਾ ਫਿਰ ਉਸ ਹਿਸਾਬ ਨਾਲ।
ਚੱਲਿਆ ਤੂੰ
ਆ ਮੈਂ ਜਾਣਾ ਉਹ ਮੈਂ ਤਾਂ ਸਮਾਨ ਜਿਹਾ ਦੇਣ ਆਇਆ ਜੱਗੇ ਨੇ ਨਜ਼ਰੇ ਲਾਤੀ।
ਚੱਲ ਜੀ।
ਲੈ ਲੈ ਇਹ ਟੁੱਟੇ ਹੋਏ ਸਕੂਟਰ, ਟੁੱਟੇ ਹੋਏ ਸਕੂਟਰ ਰੱਖੇ ਹੋਏ
ਤੇਰਾ ਸਕੂਟਰ ਇਹ ਜਿਹਾ
ਉਹ ਆਏ ਨਹੀਂ ਬੋਲਣਾ, ਟੁੱਟਿਆ ਪਿਆ।
ਆ।
ਤੁਹਾਡੇ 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 ਵਿਰਸੇ ਦੀਆਂ ਚੀਜ਼ਾਂ ਸਾਂਭੀਆਂ, ਇੱਕ ਨੂੰ ਟੁੱਟੇ ਹੋਏ ਦੱਸਦੇ ਆ।
ਟੁੱਟਿਆ ਬਈ ਆ, ਹੋਰ ਕਿਆ ਹੈ? ਆ ਟੁੱਟਿਆ ਹੋਇਆ ਸਕੂਟਰ ਲਈ ਫਿਰਦਾ ਹੈ।
ਉਹ ਜਾ ਯਾਰ ਚਾਚੇ, ਕਿਤਨੇ ਕਰੋੜਾਂ ਦੇ ਮੁੱਲ ਪੈਣਾ ਇਹਦਾ, ਤੈਨੂੰ ਇੰਨਾ ਦੱਸਤਾ ਮੈਂ।
ਆਹੋ
ਬਾਪੂ ਦੇ ਵਿਆਹ ਦਾ ਹੈ।
ਆਹ ਲੱਗਣਾ ਪੱਤੀ ਹੈ।
ਮੇਰੇ ਤਜਰਬਾ ਲਿਆ।
ਮਾ ਬਾਪੂ ਦੇ ਵਿਆਹ ਦਾ ਮੇਰੇ ਦਾ ਇਹ।
ਆ ਲਾਈਟਾਂ ਵੀ ਇਹਦੀ ਸੇਧ ਚ ਆ ਜਾਵੇ ਜੀ ਆਈ
ਲੈ
ਹਾਂ
ਆਈ ਨੀ ਸੇਮ ਟਾਈਮ
ਇਹਦੀ ਸੇਧ ਚ ਇੱਥੇ ਬਾਹਰ
ਇਹ ਤੇ ਚਾਰ ਉਂਗਲ ਬਾਹਰ ਨਿਕਲ ਜਵੇ ਯਾਰ।
ਯਾਰ ਇਹਦੀ ਸੇਧ ਚ ਆ ਜਾਵੇ ਲਾਈਟਾਂ ਦੀ ਸੇਧ ਤੇ ਬਾਹਰ।
ਹਾਂ
ਉਹ ਚਾਚੇ ਮੈਂ ਤੈਨੂੰ ਇੱਕ ਹੋਰ ਕਹਿਣਾ,
ਹਾਂ ਤੇ ਵਧੀਆ ਤਰੀਕਾ
ਆਹ ਨਟ ਖੁੱਲਣ ਦੀ ਲੋੜ ਨਹੀਂ, ਉਹ ਉੱਥੇ ਨਟ ਪਾ, ਉਹ ਜਿਹੜੇ ਢੱਕਣ ਜਿਹੇ ਦਿੱਤੇ ਪਏ ਆ ਉੱਥੇ ਤੇ ਪੱਤੀ ਐ ਸਿੱਧੀ ਚੱਕ ਲੈ।
ਹਾਂ ਆ ਵੀ ਠੀਕ ਆ। ਤਰੀ ਚ ਨਾਟ ਪਾਉਣਾ ਪੈਣਾ ਲਿਆ ਕੇ।
ਉਹ ਫੇ ਪਾ ਲਾ ਯਾਰ, ਇਹਨੂੰ ਜ਼ਰੂਰੀ ਖੋਲਣਾ ਬੇਟਾਂ ਨੂੰ ਤਾਂ।
ਇਹ ਵੀ ਆ। ਹਾਂ ਹਾਂ ਇਹ ਤੂੜੀ ਦਿੱਤੀ ਵੀ ਆ ਵਿੱਚ, ਤੂੜੀ ਚੜ
ਇਹਦੇ ਪਾਰ ਨਾਲ ਨਿਕਲਦਾ।
ਤੂੜੀ ਦਿੱਤੀ ਹੋਊਗੀ ਇਹਦੇ ਵਿੱਚ,
ਲਈ ਦੇ ਪਰ ਤਾਂ ਹੀ ਦਿੱਤਾ ਵਾ ਇਹ
ਹਾਂ ਇਹ ਠੀਕ ਨਹੀਂ ਜੀ ਉਰੇ ਬੇਟੇ ਖੋਲਣ ਨਾਲੋਂ।
ਇਹ ਤੂੜੀ ਦਿੱਤੀ ਹੋਊਗੀ।
ਬੰਪਰ ਨੂੰ ਆ।
ਆਇਓ ਪੱਤੀ ਬਣਾ ਕੇ ਇਹਦੇ
ਇਹ ਵੀ ਜੇ ਕੱਲ ਨੂੰ ਬੰਪਰ
ਹਾਂ ਹਾਂ
ਤੇ ਨਟ ਲਾ, ਉਹ
ਵੀ ਲਾਉਣਾ ਵੇਟਾਂ 'ਚ ਲੱਗ ਜਾਂਦਾ।
ਸਾਹਮਣੇ ਦੇ ਨਟ
ਅੱਛਾ
ਸਭ ਤੋਂ ਵਧੀਆ।
ਉਹ ਬੁਲਾ ਲਾ ਟੀਟੂ ਨੂੰ,
ਆ ਵੀ ਠੀਕ ਆ। ਆਹ ਨਾ ਖੋਲੋ ਹਨਾ,
ਇਹ ਰਹਿਣ ਤੋਂ ਖੋਲਣਾ, ਆਹੀ ਖੋਲ ਕੇ ਨਾ ਐਡੀ ਚੌੜੀ ਉਹ
ਠੀਕ ਹੈ ਬਾਹਰ
ਟੀਟੂ ਨੂੰ ਮਾਰ ਲਾ ਹਾਕ,
ਪੱਤੀ ਕਰ
ਨਟ
ਨਾਟ ਦੇਖਦੇ ਦੀਆਂ ਮੈਂ ਟੀਟੂ ਦਾ
ਟੀਟੂ ਨੂੰ ਹਾਕ ਮਾਰ ਲਾ ਚਾਚੇ।
ਠੀਕ ਹੈ ਗੱਲ, ਠੀਕ ਹੈ ਗੱਲ।
ਸਰਾ ਪੱਤੀ ਬਣਾਉਂਦੇ ਆ।
ਆਹ ਆਹ ਸੌਦਾ ਲੋਟ ਹੈ ਬੜਾ ਕੋਨੂੰ ਲੈਬ ਲਾ ਕੇ ਜਾ,
ਉਹ ਫੇ ਪੱਤੀ ਉਹਨੇ ਹੋਰ ਨਾ ਬਣਾ ਲਵੇ, ਆਹ ਲੋਟ ਰਹਿਣਾ ਚਾਚੇ।
ਨਾਲੇ ਅੰਦਰ ਹੋ ਜਾਣਾ ਇਹਨਾਂ ਹੋਰ
ਨਾਲੇ ਅੰਦਰ ਹੋ ਜਾ।
ਦੇਖਿਆ ਕੋਈ ਸਿਆਣਾ ਬੰਦਾ ਸਲਾਹ ਦੇ ਹੀ ਜਾਂਦਾ ਹੁੰਦਾ।
ਉਹ ਆਏ ਦਾ ਫਰਕ ਇਹ ਆ ਫਿਰ ਨੰਬਰਦਾਰ ਦਾ ਉਹ ਕਹਿੰਦੇ ਉਹ ਨਾ ਦੇਖੋ ਇੱਥੇ ਤਾਂ ਅਸੀਂ ਰੋਜ਼ ਦੇਖਦੇ ਆ।
ਪਹਿਲੀ ਪਹਿਲੀ ਸਟਾਰਟ, ਪਹਿਲੀ ਕਿੱਕੇ ਸਟਾਰਟ।
ਅਗਲਾ ਇਹਦਾ ਬਦਨਾਮ ਕਰਿਆ ਵਾ ਉਹ ਨੰਬਰਦਾਰ।
ਸਹੀ ਆ। ਇਹਦੇ ਤੇ ਲਾ ਦਈਏ ਉਰੇ ਇੱਥੇ ਚੁੱਲ੍ਹੇ ਤੇ ਇੱਥੇ ਆਏ ਆਹੀ ਨਟ ਜੇ ਉਰੇ ਲਾ ਦੇ, ਉਰੇ ਲਾ ਦੇ ਇੱਥੇ ਇੱਥੇ ਤੱਕ, ਇੱਥੇ ਤੱਕ
ਆਹੀ ਨਟ ਖੋਲ ਕੇ ਹਾਂ ਇਹਨਾਂ ਦੇ ਵਿੱਚ ਕਰ
ਆ ਬੜਾ ਨਾਟਕ ਨੂੰ ਖੋਲਣਾ ਸੀ ਤੂੰ, ਠੀਕ ਨਹੀਂ ਗੱਲ?
ਲਾ ਦੇ, ਇੱਥੇ ਤੱਕ ਲਾ ਦੇ, ਬਸ
ਇੱਥੇ ਆ, ਇੱਥੇ ਤੱਕ ਲਾ ਦੇ ਬਸ।
ਪੰਜ ਇੰਚ ਤੱਕ, ਸਾਢੇ ਚਾਰ ਪੰਜ।
ਇੱਥੇ ਤੱਕ ਲਾ ਦੇ।
ਨਟ ਖੋਲਿਆ ਤਾਂ
ਹਾਂ ਉਹ ਉਹੀ ਹੁੰਦੀ ਟਿੰਬਰੀ ਹੁੰਦੀ ਹੈ, ਸਾਂਭ ਕੇ ਰੱਖ ਲਈ ਇਹਨੂੰ।
ਹਾਂ ਠੀਕ ਆ ਪੰਜ।
ਹਲਕੀ ਆ
ਇਹ ਨਟ ਥੋੜੋ ਆ ਇਹ।
ਇਹ ਪਲਾਸਟਿਕ ਦੀ ਉੱਪਰ
ਪਲਾਸਟਿਕ
ਇਹ ਤਾਂ ਇਹਨਾਂ ਨੇ ਤੂੜੀ ਖਰਾਬ ਹੋਣੇ ਤੇ ਕਰਾਇਆ ਮਿੱਟੀ ਮੁੱਟੀ ਤੇ।
ਮਿੱਟੀ ਮਿੱਟੀ ਮੁੱਟੀ ਪੈਣ ਤੇ। ਅੱਜ ਹੋਰ ਆਏ ਨਹੀਂ ਸੰਗਤ।
ਅੰਦਰ ਲੱਗਿਆ ਵਾ ਖੁੱਲਾ।
ਤੇ ਇਹਦੀ ਝਿੰਬਰੀ ਆਏ ਨਹੀਂ ਜੀ।
ਉਹ ਪਾਤੇ ਤੇ ਬਾਈ ਉਹਨੇ ਪੈਸੇ ਗੱਲ ਕਰੀ ਦੀ।
ਜਿਹੜਾ ਕੱਟ ਤੇ ਨਾ ਹੁਣ ਦਾ ਵਧੀਆ ਲੱਗਦਾ ਹੈ ਕਿ ਨਹੀਂ?
ਹੁਣ ਵਧੀਆ ਲੱਗਦਾ।
ਉਹ ਕੱਟ ਜੇ ਬੁਰੇ ਲੱਗਦੇ ਤਾਂ ਹੀ ਫਸਦਾ ਤਾਂ ਵਿੱਚ।
ਹੁਣ ਸਾਦਾ ਜਿਹਾ ਲੱਗਦਾ ਵਧੀਆ।
ਹੁਣ ਸਿੰਪਲ ਬਣ ਗਿਆ, ਵਧੀਆ ਲੱਗਦਾ। ਦੇਖ ਲੈ ਹੁਣ ਪਿੱਛੇ ਕਰਕੇ ਚਾਹ ਉਸ ਲੱਗਦਾ ਇਹਨੂੰ ਹੈ।
ਡੈਕ ਦੀਆਂ ਸੁੱਚਾਂ ਵੀ ਬਾਹਰ ਕਢਾਤੀਆਂ, ਡੈਕ ਦੀਆਂ ਸੁੱਚਾਂ ਵੀ ਬਾਹਰ ਕਢਾਤੀਆਂ।
ਕੀ ਕਹਿੰਦਾ?
ਬੇਸ ਦੀ ਬਾਹਰ ਕਢਾਤੀ ਆ।
ਬੇਸ ਵਾਲਾ ਡੈਕ ਦੀ ਦੋਆ ਦੀ ਆ ਦੇਖ ਲਾਗ।
ਕਿੱਥੇ? ਅੱਛਾ, ਏਦਾਂ ਹੀ।
ਹੂੰ ਬਾਪੂ ਕਹਿੰਦਾ ਮੈਂ ਬੇਸ ਵੱਜਦੀ ਮੇਰੇ ਨੂੰ ਜ਼ਿਆਦਾ, ਕਹਿੰਦਾ ਮੈਂ ਕਰਦੇ ਬੰਦ।
ਹਾਂ, ਅੱਛਾ, ਉਹ ਕਢਾਤੀ ਦੋਏ ਬਾਹਰ,
ਬੰਦੇ ਹੋ ਜਾਂਦੀ ਬੇਸ ਜਮਾ ਹੀ, ਬਸ ਸਪੀਕਰ ਚੱਲਦੇ ਆ ਬਸ।
ਨਾਲੇ ਪਿੱਛੇ ਨੂੰ ਸਿੰਪਲ ਲੱਗਣ ਲੱਗ ਗਿਆ ਨਾ, ਅੱਗੇ ਸਿੰਘ ਦੇ ਖਾਸੇ ਲੱਗਦੇ ਤੇ ਹੈ ਕਿ ਨਹੀਂ?
ਖੁੱਲੀਆਂ ਆ ਗਈਆਂ ਬਾਹਰ।
ਹਾਂ
ਤੇਰਾ ਉਹ ਕਿੱਥੇ ਪਿਆ ਟੇਪ ਕਰ ਕਿੱਥੇ ਪਿਆ?
ਉੱਪਰ ਪਿਆ ਛਤਰੀ ਚ।
ਅੱਛਾ,
ਹੈ ਅੱਗੇ ਇੱਕ ਹੁਣ ਉਹ ਵੀ ਦੇਖ ਸਾਜੜਾ ਦੂਰ ਸਿੰਗਾਂ ਨਾਲੋਂ ਵਧੀਆ ਲੱਗਦਾ ਇਹ।
ਉਹ ਸਿੰਪਲ ਵਧੀਆ ਲੱਗਦਾ, ਜਿੰਨੀ ਸਾਦੀ ਜੀ ਉਨੀ ਵਧੀਆ ਲੱਗਦੀ ਹੈ।
ਸਿੰਪਲ ਹੁਣ ਵਧੀਆ ਲੱਗਦਾ, ਚੌਰਸ ਲੱਗਣ ਲੱਗ ਗਿਆ ਪਿੱਛੇ ਦੇ।
ਲੈ ਆ ਲੈ,
ਹਾਂ ਉਹ ਸਿੰਘ ਜੇ ਤੇ ਅੱਗੇ ਉਹ ਸਾਲਾ ਉਹੀ ਫਸਿਆ ਤਾਂ
ਹਾਂ
ਉਹ ਵੀ ਕਰਾਉਣਾ ਲੋਟ ਹਲੇ।
ਉਹ ਵੀ ਕਰਾਉਣਾ ਤਾਂ ਹੁਣ ਟਾਈਮ ਘੱਟ ਹੈ, ਨਹੀਂ ਕਰਾਉਣਾ ਤਾਂ ਖੋਲ ਕੇ ਨਾਲੇ
ਮੈਂ ਬਰਾਬਰ ਆ ਗਿਆ ਹੇਠਾਂ ਦੇ ਯਾਰ। ਲੈ
ਉਹ ਵੀ ਕੱਲ ਨੂੰ ਕਰਾ ਕੇ ਲਿਆਂਦੇ ਆ।
ਕਰਿਆ ਉਹਨੇ ਬਰਾਬਰ।
ਹੁਣ ਠੀਕ ਆ ਅੱਗੇ
ਹਾਂ, ਬਰਾਬਰ ਹੁਣ ਵੀ ਆ।
ਰਾਤ ਵੱਜ ਗਈ ਮੈਨੂੰ ਸਾਢੇ
ਰਾਤ
ਦਸ ਤਾਂ ਵੱਜਣੇ ਨੌ ਸਾਢੇ ਨੌ ਦਸ ਵੱਜ ਗਏ ਤੇ
ਨੌ ਵਜੇ ਹਨਾ, ਨੌ ਵਜੇ ਆਏ ਸੱਤ ਸਵਾ ਸੱਤ ਸਾਢੇ ਕੁ ਨੌ।
ਸਾਢੇ ਦਸ ਹੋ ਗਏ ਤੇ ਆ ਦੁੱਲਾ ਚੱਕੀ ਚੱਲਦੀ ਪੁਰਾਣੀ ਨਾ ਦੀ।
ਦੁੱਲਾ ਕਿੱਥੇ ਆ ਆਪ? ਚੱਕੀ ਬਾ ਪੁਰਾਣੀ ਨਾ ਇਹਨਾਂ ਦੀ
ਹਾਂ ਵੱਡਿਆਂ ਵਾਲੀ ਐ ਮੁੰਡਿਆਂ ਦੀ।
ਪਟਿਆਂ ਵਾਲੀ ਆ।
ਆ ਟੋਬਾ ਬਾਈ।
ਹਾਂ ਆ ਝੀਲ ਆ ਝੱਲੀ ਝੀਲ ਸਫਰਾ ਝੀਲ ਹੈ ਇਹ।
ਚੱਲਦਾ ਪਹਿਲਾ ਨੰਬਰ, ਪਹਿਲਾ ਨੰਬਰ।
ਉਹ ਤਾਂ ਬੜਾ ਘੇਰੇ ਵਾਲਾ ਲੱਗਿਆ ਹੋਇਆ ਵੇਖ ਲੈ ਵੀ ਕੋਈ ਦੇਖਣਾ ਲਵੇ।
ਉਹ ਕੂਲਰ ਤਾਂ ਕਿੱਥੇ ਲਾਇਆ ਵਾ?
ਦੋ ਲਾਏ ਵੇ ਤਰੋ
ਉਹਦੇ ਉੱਪਰ ਤੇ ਹਵਾ ਥੱਲੇ ਨੂੰ ਆਉਂਦੀ ਆ,
ਦੂਈ ਮੰਜ਼ਿਲ 'ਤੇ ਕੂਲਰ ਲਾਇਆ ਵਾ।
ਹੈ
ਉੱਪਰ ਤੇ ਹਵਾ ਥੱਲੇ ਨੂੰ ਆਉਂਦੀ ਆ। ਆਪਣੇ ਸਾਰੇ ਕੰਮ ਨਵਾਂ ਕੰਮ ਕਰੀ ਰਿਹਾ ਜੇ ਕਿਆ ਕਹਿੰਦਾ
ਠੀਕ ਤਾਂ ਸਹੀ ਹੈ।
ਦੁੱਲੇ ਨੇ ਉਹ ਟਾਈਮ ਤੇ ਚੱਕੀਆਂ ਚਲਾਤੀਆਂ ਜਿਹੜੇ ਟਾਈਮ ਤੇ ਅਸੀਂ ਪੀ ਕਹਿੰਦੇ ਹੁੰਦੇ ਤੇ।
ਕਿਆ ਕਹਿੰਦਾ ਹੁੰਦੇ
ਪੀ ਆਪ ਨੂੰ ਪੀ।
ਪਾਂ ਪਰ ਜਾਣਾ, ਪਾਂ ਪਰ ਆ ਕਹਿਣਾ
ਆਪ।
ਇਹਦਾ ਰਗੜਾ, ਇਹਦਾ ਆਟਾ ਵਧੀਆ ਹੁੰਦਾ, ਇਹਦਾ ਰਗੜਾ ਪੱਥਰ ਭਾਰਾ ਹੁੰਦਾ ਇਹਦਾ।
ਅੱਛਾ, ਤੇਰੀ ਸੋਚੀ ਤਾਂ ਪਹਿਲਾਂ ਦੀ ਆ।
ਹਾਂ ਬਹੁਤ ਪਹਿਲਾਂ ਦੀ ਸਾਰੀ ਸੋਝੀ ਤੇ ਪਹਿਲਾਂ ਦੀ ਚੱਕੀ ਚੱਲਦੀ ਆ ਇਹ।
ਅੱਛਾ ਜੀ, ਸੋਚੀ ਤੇ ਪਹਿਲਾਂ ਦੀ।
ਪਹਿਲਾਂ ਉਰਦੂ ਮਾ ਲਿਖ ਕਰਦੇ ਤੇ ਬਾਬਾ ਤੇਰਾ।
ਹਾਂ ਉਰਦੂ ਚ ਬਾਬਾ ਇਹਦਾ ਉਰਦੂ ਪੜਿਆ ਹੋਇਆ ਬਾਬਾ ਉਰਦੂ ਚ ਲਿਖਦਾ ਤਾ।
ਪਹਿਲਾਂ
ਹਾਂ ਹਾਂ,
ਦੂਜੇ ਹੁੰਦੇ ਨੇ ਪਹਿਲਾਂ ਕੁੱਤੀ ਦੇ ਦੂਏ
ਹਾਂ
ਮੈਂ ਦੇਖਿਆ ਲਿਖਦਾ ਬਹੁਤ ਵਾਰ ਉਹ ਉਰਦੂ ਲਿਖਣਾ ਹੁਣ।
ਦੁੱਲੇ ਉਹ ਉੱਪਰ ਉਹ ਉੱਪਰ ਤੈਂ ਚਲਾਇਆ ਵਾ ਕੂਲਰ।
ਇਹਦਾ ਤਾਂ ਬਹੁਤ ਚਲੇ ਟਰੈਕਟਰ ਨਾਲ ਇਹ
ਹੋਰ
ਹਵਾ ਆਉਂਦੀ ਆ।
ਉਹ ਮੈਨੂੰ ਹਵਾ ਤਾਂ ਹੀ ਆਉਣੀ ਆ ਉੱਪਰ ਦੇ।
ਸਾਰੀ ਸਾਰੀ ਚੱਕੀ ਐਸੀ ਕਰੀ ਵੀ ਇਹਨੇ।
ਜੇ ਜ਼ਿਆਦਾ ਗਰਮੀ ਥੱਲੇ ਵਾਲਾ ਚਲਾ ਲਈਦਾ ਹੋਵੇ, ਦੋ ਆ ਕੂਲਰ ਆਪਣੇ ਕੋਲ, ਥੱਲੇ ਵਾਲਾ ਚਲਾ ਲਈ ਆਪਾਂ ਨਾਲੇ।
ਚੱਲਦਾ ਪਟਾ ਗਿਆ
ਇਹਦਾ ਚਾਰ ਮੋਟਰ ਆ, ਉਹ ਚੱਲਦੀ ਕੜਾਕਾ ਪੈਂਦਾ ਚਾਰੇ ਪਾਸੇ ਨੂੰ। ਹੁਣ ਤਾਂ ਕੱਲੀ ਕੱਲੀ ਮੋਟਰ ਆ। ਸਮਾਨ ਇਹਨਾਂ ਨੇ ਸਾਰੇ ਹੀ ਕਰਿਆ ਵਾ ਤਾਂ ਹੁਣ ਤਾਂ ਇਹਨਾਂ ਨੇ ਆਹੀ ਰੱਖੀ ਵੀ ਆ।
ਵੀਹ ਦੀ ਮੋਟਰ ਆ, ਵੀਹ ਦੀ ਮੋਟਰ ਵੀ ਨਾਲ ਚਾਹੀਦੀ, ਵੀਹ ਦੀ ਆ।
ਚੌਲ ਚੂਲ ਸਾਰਾ ਕੁਝ ਕੁੱਟਦੇ ਤੇ।
ਵੀਹ ਦੀ ਮੋਟਰ ਵੀਹ ਦੀ ਪੱਚੀ ਦੀ
ਵੀਹ ਦੀ
ਹੁਣ ਦਾ ਕੰਮ ਘਟਾਤਾ ਇਹਦਾ।
ਵੀਹ ਦੀ।
ਹੈ
ਇਹਦਾ ਕੰਮ ਹੁਣ ਘਟਿਆ ਪਈ ਹੈ। ਹੁਣ ਇਹਨੇ ਲੋਹੇ ਦਾ ਵਧਾਤਾ ਕੰਮ ਇਹਨਾਂ ਨੇ।
ਕਰਤਾ ਯਾਰ ਕੰਮ ਹੁੰਦਾ ਨਹੀਂ ਆ, ਇੱਕ ਪਾਸੇ ਹੀ ਹੁੰਦਾ ਕੰਮ, ਉਹ ਪਾਸੇ ਨਹੀਂ ਹੁੰਦਾ।
ਇਹ ਤਾਂ ਉਹ ਹੈ ਬਸ ਇੱਕ ਟੁੱਟ ਪੀ ਤੀ।
ਉਹੀ ਗੱਲ ਹੈ।
ਇਹਦਾ ਇੱਕ ਊਂ ਵਰਗਾ ਵਾ ਭਾਈਚਾਰਾ ਕੋਈ ਆਂਦਾ ਵਰਗਾ ਕਹਿੰਦਾ ਵੀ ਆ ਚੱਕੀ ਆਟਾ ਖਾਣਾ ਮੈਂ ਠੀਕ ਆ।
ਐ ਚੱਕੀ ਆਟੇ ਵਾਲੇ ਬਹੁਤ ਆ ਜਾਂ ਉਹ ਦਾ ਵਾਲਾ, ਇਹ ਰਗੜਾਈ ਵਾਲਾ ਹੈਨਾ।
ਹਾਂ, ਇਹ ਆਟਾ ਵਧੀਆ
ਦੂਜੀ ਚੱਕੀ ਦਾ ਵਾਲੀ ਹੈ ਜਿਹੜੇ ਦੂਏ ਪੱਥਰ ਦਾ ਦਾ ਵਾਲੀ ਹੈ।
ਕਿਹੜੀ ਉਹ ਸਪੀਡ ਨਾਲ ਪੀਂਦੀ ਆ, ਉਹ ਇਹ ਦਾਬ ਨਾਲ ਪੀਂਦੀ ਆ।
ਹਾਂ ਇਹਦੀ ਦਾਬ ਲੱਗਦੀ ਆ।
ਐ ਘੁੰਮਦੀ ਆ।
ਹਾਂ ਪੱਥਰ ਕੋ ਬਹੁਤ ਭਾਰੇ ਪੱਥਰ ਇਹਦੇ।
ਇਹਦਾ ਹੁੰਦਾ ਪੰਜ ਛੇ ਕੁਇੰਟਲ ਦਾ ਪੱਥਰ, ਐਡਾ ਪੱਥਰ ਹੁੰਦਾ, ਐਡਾ ਮੋਟਾ, ਦੋ ਪੱਥਰ ਰਹਿੰਦੇ ਉਹਦੇ ਨਾਲ ਇੰਨਾ ਕੁ ਪੱਥਰ।
ਹੋਰ
ਆਟਾ ਹੀ ਵਧੀਆ ਹੁੰਦਾ ਯਾਰ।
ਇਹ ਗਰਮ ਨਹੀਂ ਕਰਦੇ ਆਟੇ ਨੂੰ ਬਾਬਾ।
ਉਂਝ ਤਾਂ ਯਾਰ ਬਹੁਤ ਸ- ਉਹ ਕਰਦੇ ਨੇ ਸਫਾਈ ਉਹ।
ਜਿਹੜਾ ਤਾਤਾ ਤਾਤਾ ਹੀ ਫੂਕਦੇ।
ਓਏ ਸਵਾਲ ਮੇਰੀ ਗੱਲ ਸੁਣ ਲਾ, ਇੱਕ ਆਹ ਪਈ ਆ ਨਾ ਚੌਲ ਕੁੱਟਣ ਵਾਲੀ, ਪੁਰਾਣਾ ਮਾਡਲ ਦੇਖ ਨਾ ਆਪਾਂ।
ਦੇਖੀ ਕਹਿੰਦੇ
ਕਿੱਥੇ ਪਿਆ?
ਆਹ ਹੋਏ ਪਿਆ ਆਪਣੇ ਸਾਹਮਣੇ ਬੈਠੇ ਉਹਨੂੰ, ਆਹ ਛੋਟਾ ਉਹ ਚੌਲ ਕੁੱਟਣ ਵਾਲੇ
ਉਹ ਪਿਆ।
ਰੂਈ ਰੂਈ ਤੋਂ ਉਹਦੇ ਵਾਲੀ ਕਪਾਹ ਵਾਲੀ ਵੇਚ ਦਿੱਤੀ ਸੀ,
ਤਾਂ। ਹਾਂ, ਪਕਾ ਪਕਾ ਰਹੀ ਹੁੰਦੀ ਸੀ ਪਹਿਲਾਂ ਹੀ।
ਕਪਾਹ ਵਾਲੀ ਵੇਚ।
ਇਹ ਮੈਂ ਦ- ਦਾਣੇ ਪਾਏ ਹੁਣ
ਯੈਸ ਸਰ। ਸਾਰੇ ਪਾਉਣ ਲੱਗੇ ਦਾਣੇ ਹੋਣਾ ਫੇਰ ਪੰਜਾਹ ਕਿਲੋ ਨੂੰ ਤਾਂ ਇੱਕ ਵਾਰ ਕਰ ਸੱਠ ਕਿਲੋ
ਪਤਾ ਦੇਖਦਾ ਔਰ ਤੇ ਘੁੰਮਦਾ।
ਕਿਆ ਆਲੇ ਪੱਥਰ ਘੁੰਮਦਾ ਪਿਆ। ਹੁਣ ਤਾਂ ਛੋਟੇ ਰਹਿ ਗਏ ਪੱਥਰ,
ਅੱਛਾ।
ਬਹੁਤ ਛੋਟੇ ਰਹਿ ਗਏ ਪੱਥਰਾਂ ਦੇ। ਦੇਖਦਾ ਆ ਪੱਥਰੇ ਘੁੰਮਦਾ।
ਇਹ ਚੱਕਿਆ ਬਾਬਾ ਘੱਟ ਰਹਿ ਗਿਆ ਹੋਣਾ ਨਾ, ਉਹ ਤਾਂ ਦੂਏ ਹੀ ਆ ਗਿਆ ਗ੍ਰੈਂਡਰ ਵਾਲੀ ਇਹ।
ਹਾਂ, ਸੌ ਚੋਂ ਇੱਧਰ ਹਰਿਆਣੇ ਨੂੰ ਹੋਣਗੀਆਂ, ਆਪਣੇ ਨਹੀਂ ਹੈਗੀਆਂ,
ਹਾਂ, ਇਹਦਾ ਘੱਟ ਹੈ, ਬਹੁਤ ਘੱਟ ਰਹਿ ਗਈਆਂ।
ਬਹੁਤ ਘੱਟ ਆ। ਲਵਾ ਲਈ ਬੱਤੀ ਲੱਗੀ,
ਲੱਗੇ ਹੋਏ ਲਾਉਣ।
ਲਾ ਲਓ ਲਾ ਲਓ। ਮੈਨੂੰ ਮੈਂ ਨਵੇੜ ਲਵਾਉਣਾ ਕੰਮ ਯਾਰ, ਇਹ ਜ਼ਰੂਰੀ ਆ।
ਆਈ ਬਾਬਾ ਜੀ ਜਾਂਦਾ ਆਹ ਮੈਂ ਕਿਹਾ ਚੱਲਦਾ
ਛਤਰੀ ਚੋਂ ਪਾਣੀ ਨਿਕਲਦਾ ਪੈਪ ਚੋਂ।
ਇਹ ਕਿੱਥੇ ਆ?
ਯਾਰ ਉੱਪਰ ਤੇ ਭਰੀ ਜਾਂਦਾ, ਮੈਂ ਜਦ ਜਾਂਦਾ ਸੀ ਨਾ ਥੋੜਾ ਮੂੰਹ ਤੇ ਲਵੇੜੀ ਜਾਂਦਾ ਤਾਂ ਮੈਂ ਕਿਹਾ
ਬਾਈ ਕਹਿੰਦਾ ਮੇਰੇ ਤਾਂ ਕਹਿੰਦਾ ਪਾਣੀ ਮੂੰਹ ਪਰ ਗਿਰੀ ਜਾਂਦਾ ਤਾ।
ਸਾਲੇ ਕੱਪੜੇ ਲਵੇੜੇ ਪਏ ਆ ਸਾਲੇ।
ਉਹਦੇ ਵਿੱਚ ਤੇ ਨਿਕਲਦਾ ਪਾਣੀ ਪਈ।
ਯਾਰ ਜਦ ਖੱਡੇ ਆਹ ਦੇਖ, ਜਦ ਖੱਡੇ 'ਚ ਵੱਜਦਾ ਸਾਲਾ।
ਇੱਧਰ ਤੋਂ ਨਿਕਲਦਾ, ਇੱਧਰ ਉੱਚਾ ਹੋ ਗਿਆ ਇਹ।
ਹਾਂ ਆ ਉੱਪਰ ਤੇ ਪਿਆ ਬਾਈ।
ਲੈ ਵੀ ਉੱਪਰ ਤੇ ਪਾਣੀ ਪਿਆ ਹੋਇਆ।
ਉਧਰ ਤਾਂ ਕਾਲਸੇ ਨਿਕਲਦੀ ਆ,
ਚੱਲ ਵੀ ਤਾਂ ਕਰਕੇ ਜਦ ਟਰੈਕਟਰ ਖੱਡੇ 'ਚ ਵੱਜਦਾ ਸਾਲਾ ਉੱਪਰ ਤੇ ਆਹ ਦੇ ਉਹ ਬੱਲਾ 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 ਬੱਲਾ।
ਆ ਲੈ, ਆ ਲੈ ਇੱਧਰ ਕਾਲੇ ਵੀ ਨਿਕਲਦਾ।
ਸਾਲਾ ਗਰੀਸੇ ਬਣਿਆ ਹੋਇਆ ਵਿੱਚ।
ਮਿੱਟੀ ਮੁੱਟੀ ਸਭ ਕੁਝ ਵਿੱਚੇ ਆ ਉਹਦੇ।
ਆਹ ਪਾਈਪ ਗਲ ਗਿਆ ਬਾਈ, ਇਹ ਚੱਕਰ ਮਾ
ਲੈ ਇਹ ਤਾਂ ਇਹ ਤਾਂ ਗੱਗਾ।
ਆਹ ਸਾਲਾ ਪਿਛਲੇ ਵਾਰੀ ਕਿੰਨਾ ਸੋਹਣਾ ਸਾਫ ਨਿਕਲਿਆ ਸ਼ੁੱਧ ਵਾਟਰ ਪਾਣੀ ਆ ਧੋਲਾ ਰਾੜਾ ਜੀ ਆ। ਉਹ ਜਦ ਵੀ ਆਉਣਾ ਉੱਪਰ ਤੇ ਗਿਰੀ ਜਾਣਾ, ਇੱਕ ਦਿਨ ਮੈਂ ਲੱਗਿਆ ਭਈਏ ਦੇ ਥੱਪੜ, ਮੈਂ ਸਾਲਾ ਡਰਦਾ ਇਹਦਾ ਥੱਪੜ ਨਹੀਂ ਵੇੜਦਾ ਮੇਰੇ ਕੋਲ। ਕਹਿੰਦਾ ਸਰਦਾਰ ਜੀ ਉੱਪਰ ਆਏ ਕਰੀ ਜਾਵੇ ਸਾਲਾ। ਮੈਂ ਕਿਹਾ ਯਾਰ ਸੱਚੀ ਗੱਲ ਆ। ਆਹ ਉਦਣ ਲੱਗਿਆ ਲਾਈਟ ਲਾਉਣਾ ਦੇਖ, ਆਹ ਗਲ ਗਿਆ,
ਹਾਂ, ਤਾਂ ਹੀ ਗੱਲ ਦਾ ਬਾਈ ਪਾਣੀ
ਆਹ ਗਲ ਗਿਆ, ਪਾਣੀ ਆ ਨਾ ਇਹਦੇ ਵਿੱਚ। ਤਾਂ ਫਿਰ ਮੈਂ ਉੱਥੇ ਸੋਚਿਆ, ਮੈਂ ਕਿਹਾ ਇਹਨੂੰ ਯਾਰ
ਆ ਇਹਦੇ ਵਿੱਚ ਤਾਂ ਪਾਣੀ ਕਿਆ ਆਉਣਾ, ਇਹਦੇ ਵਿੱਚ ਆ ਤੇਰੇ ਤੇ ਇਹਦੇ ਵਿੱਚ ਤਾਂ ਕੋਈ ਉਹ ਨਹੀਂ ਆਉਣਾ।
ਹੈ ਨਾ ਨਾ ਆ ਉਈਓ ਗਲ ਗਿਆ ਜਿਹੜਾ ਆਪਾਂ
ਆਹ ਤਾਂ ਊਂ ਗਲ ਗਿਆ।
ਪਾਣੀ ਨਾਲੇ ਗਲ ਗਿਆ ਇਹ।
ਕੱਦੂ ਜਾਂ ਨਿਕਲਦੀ ਸਾਰੇ ਨਾ ਆਪਾਂ ਛਤਰੀ ਧੋ ਲੈਂਦੇ ਜਾਓ ਗਲਤ ਆ ਇੱਥੋਂ ਵਾਰੀ ਧੋ।
ਉਹ ਤਾਂ ਹੋਣੇ ਆ ਜੀ।
ਕਰਤਾ ਕੰਮ ਬਾਈ। ਪੱਤੀਆਂ ਆਹ ਲਾਈਆਂ ਪੱਤੀਆਂ ਹੈ।
ਇਹਦਾ ਹੋਰ ਵੀ ਹੈ ਜੀ। ਇਹ ਚੱਕਰ ਦੱਸਾਂ ਕਿ ਜੇ ਕਿਤੇ ਖੋਲ ਖੜਾਉਣਾ ਜੀ ਟਰੈਕਟਰ, ਜੇ ਕੱਢਣੀਆਂ ਉਰੇ ਜੁਆਇੰਟ ਹੋਣੇ ਜੀ ਇਹਦੇ ਦੂਏ ਗ੍ਰਿਪ ਬਾਪੂ ਕੋਲ ਭੇਜਤਾ ਉਰੇ ਤੇ ਫਿਰ ਐਂ ਵੀ ਖੁੱਲ ਜਾਣੀਆਂ ਜੀ। ਖੋਲ ਕੇ
ਹਾਂ ਵੀ ਠੀਕ ਆ
ਆਪਣਾ ਕਿਤੇ ਜਗ੍ਹਾ ਇਹੀ ਜੀ ਆਪਣਾ ਖੋਲ ਕੇ ਰੱਖ ਲਾ।
ਟੂਲ 'ਚ ਰੱਖ ਲਓ ਜੀ।
ਇਹ ਤਾਂ ਊਂ ਨਾ ਕੋਈ ਵਾਲਾ ਕੱਲ ਕੇ ਰਾਤ ਨੂੰ ਖੜਾਉਣ ਵਾਲਾ ਕੰਮ ਨਹੀਂ ਹੈਗਾ ਇਹਨੂੰ ਹਨਾ,
ਜਿੰਦੇ ਵਾਲੇ ਟੂਲ 'ਚ ਰੱਖ।
ਹਾਂ ਹਾਂ ਨਾਲ ਬਾਈ ਅੰਦਰ ਰੱਖੋ ਲੋਕ ਦੇ ਅੰਦਰ।
ਕੱਢਣ ਵਾਲਾ ਕੰਮ ਆ। ਰਾਤ ਨੂੰ ਲਾ ਕੇ ਉਹਨੂੰ ਨਹੀਂ ਤਾਂ ਬਸ ਤੂੰ ਟਾਈਮ ਟੂ ਟਾਈਮ ਲਾ ਕੇ ਵੀ ਆਪਣੀ ਕੱਢ ਲਓ ਬਾਹਰ।
ਜਿਵੇਂ ਆਪਣਾ ਡਿਸਟ੍ਰੀਬਿਊਟਰ ਨਹੀਂ ਲੱਗਦਾ ਜੀ ਟਰੈਕਟਰ ਨੂੰ, ਉਹ ਲੌਕ ਕਰਿਆ ਬਾਈ
ਹੂੰ ਉਹ ਵੀ ਠੀਕ ਹੈ। ਇਹ ਤਾਂ ਮੈਕ ਵਾਲਾ ਕੰਮ ਕਰਿਆ ਵੇਖਣਾ, ਮੈਕ ਹੋ ਜਾਂਦਾ ਦੂਆ ਹਨਾ।
ਨਾ ਠੀਕ ਹੈ, ਵਧੀਆ ਵਧੀਆ।
ਤਰ੍ਹਾਂ ਕਰਿਆ ਬਾਈ।
ਨਹੀਂ ਲੋਕ ਤੋੜ ਲੈ ਜੂਗੇ ਫੇਰ ਫਾਇਦਾ। ਆਪਣਾ ਖੋਲ ਕੇ ਹੁਣ ਲੋਕ ਚ ਸਿੱਟਦੇ ਆਪਣਾ।
ਅਸੀਂ ਕਿੱਥੇ ਲਾਉਣੀਆਂ ਦੀਆਂ, ਪਿਆਰ ਦੀ ਗੱਲ ਹੁੰਦੀ ਹੈ ਜੀ, ਹੈ ਕਿ ਨਹੀਂ? ਲਿਆਇਆ ਅੰਕਲ, ਮੈਂ ਚੱਲ ਲਾ ਲੂੰਗਾ ਜੀ, ਕੋਈ ਗੱਲ ਨਹੀਂ।
ਹੁਣ ਇਹਦੀ ਵਾਇਰਿੰਗ ਹੋਣੀ ਆ,
ਕਿਹੜਾ ਕੂੜੇ ਵਾਲਾ ਹੀ ਲੈ ਕੇ ਆਇਆ ਜੀ।
ਆਇਆ ਵਾ
ਹਾਂ ਜੀ ਹਾਂ, ਕੂੜੇ ਵਾਲਾ ਅੰਕਲ ਹੀ ਲੈ ਕੇ ਆਇਆ ਬਾਈ।
ਵਾਇਰਿੰਗ ਹੋਣੀ ਇਹਦੀ ਹੁਣ, ਵਾਇਰਿੰਗ ਹੁਣ ਉਰੇ ਛੱਡ ਦੇਣਾ ਪੁਆਇੰਟ ਉਰੇ ਹੈ
ਹਾਂ, ਬੈਰਿੰਗ ਆਉਂਗਾ ਮੁੰਡਾ। ਆ ਵੀ ਲਵਾਈ ਆ ਗੱਗਿਆ ਉਹ ਥੱਲੇ ਰਾਤ, ਉਹ ਦੇਖੋ।
ਵਾਰੇ
ਬਾਲ।
ਉਹਦੇ ਹੀ ਲਵਾਈ ਜਿਹੜਾ ਉਹ ਆਉਂਦਾ ਹੈ, ਜਿਹੜਾ ਉਹ ਆਉਂਦਾ
ਹਾਂ,
ਇਹਦਾ ਕਿਆ ਫਾਇਦਾ?
ਥੱਲੇ ਗਿਆ ਘੁੰਮਦੀ ਆ।
ਰਾਤ ਨੂੰ ਬਹੁਤ ਦੂਰ ਤੱਕ ਪੈਂਦੀ ਹੈ ਜੀ ਇਹ।
ਫਾਇਦਾ ਕਿਆ?
ਹੋਰ ਬਸ, ਹੋਰ ਕੀ ਫਾਇਦਾ ਤਾਂ ਕੋਈ ਨਹੀਂ ਹੋਣਾ, ਨੁਕਸਾਨ ਫਾਇਦਾ ਤਾਂ ਕੋਈ ਨਹੀਂ।
ਨੁਕਸਾਨ ਹੀ ਨੁਕਸਾਨ, ਫਾਇਦਾ ਕਿਹੜਾ?
ਹੱਬਾਂ 'ਚ ਵੀ ਲਵਾ ਲਾ ਦੋ ਚਾਰ ਲਾਈਟਾਂ ਹੱਬਾਂ ਹੀ ਬਲਦੀਆਂ ਦੇਖਿਆ ਹੁਣ ਕੱਟਿਆਂ 'ਚ।
ਇਹਦਾ ਆਪਾਂ ਨੇ ਸ਼ੌਂਕੀ ਗੇੜੇ ਨੂੰ ਰੱਖਣਾ।
ਸ਼ੌਂਕੀ ਕਿਹੜੇ ਰੱਖਣਾ ਬਾਹ ਬਾਈ ਨਹੀਂ ਕਰਨੀ ਇਹਨਾਂ ਬਸ।
ਹਾਂ ਬਸ ਬਾਬਾ ਨਾਨਕ ਜੀਰੀ ਚੰਗੀ ਲਾ ਦੇਵੇ ਇੱਕ ਵਾਰ, ਟਰੈਕਟਰ ਆਪਾਂ ਨੇ ਹੋਰ ਲਿਆਉਣਾ ਛੋਟਾ ਜਿਹਾ ਹੁਣ।
ਐਡਾ ਕਾਹਨੂੰ ਲੈ ਸ਼ੌਂਕੀ ਨੂੰ ਹੋਲ ਲੈਂਦਾ ਵੀ ਨਾਲ ਹਲਕਾ ਫੁਲਕਾ ਜਾਵੇ।
ਹਾਂ ਸ਼ੌਂਕੀ ਕਿਹੜੇ ਨੂੰ ਉਂਝੋ ਤਿਆਰ ਕਰ ਲੈਂਦਾ ਫਿਰ, ਠੀਕ ਨਹੀਂ?
ਨਾ ਬਾਪੂ
ਚੌਂਕੀ ਜਿਹੜਾ
ਸ਼ੌਂਕੀ ਕਿਹੜਾ ਛੋਟਾ ਜਿਹਾ ਤਿਆਰ ਕਰਾ ਕੋਈ ਵਧੀਆ ਚੱਲ ਜਾਂਦਾ ਇਹੋ ਜਿਹਾ ਲੈ ਲੈਣਾ ਤਾਂ ਕੋਈ ਇੰਡੋ ਛੋਟਾ ਜਿਹਾ।
ਉਹ ਜੀ ਦਸ਼ਮੇਸ਼ ਸਵੀਟ ਦੇ ਮਾਲਕ ਪਹੁੰਚ ਰਹੇ हैं भाई। वो देखो सर
ਹੁਣ ਜੇ ਆਪਾਂ ਐਂ ਦੇਖੂਗੇ ਜੀ ਬੈਠੇ ਫਿਰ ਐਂ ਲੱਗੂਗਾ।
ਹਲੇ ਥੋੜੇ ਢੀਲੇ ਚੱਲ ਰਹੇ हैं, थके हुए हैं, सुबह से थके हुए हैं,
थके हुए हैं अभी, सुबह से लगा हुआ है काम।
थके हुए हैं अभी ਪੱਠੇ ਪੁੱਠੇ ਪੱਕ ਰਹੇ हैं अभी।
ਦੁੱਲਾ ਬਾਈ ਹੁਣ ਕਿੱਥੇ ਸਾਡੇ ਨਾਲ ਅੱਖ ਮਿਲਾਉਂਦਾ,
ਲੈ
ਕਾਹਤੇ
ਦੁੱਲੇ ਨਾਲ ਹੀ ਕਿੱਥੇ ਗੱਲਾਂ ਕਰਦੇ ਸਾਡੇ ਨਾਲ।
ਦੁੱਲੇ ਅੱਖਾਂ ਅੱਖਾਂ ਪਾ
ਅੱਖਾਂ ਅੱਖਾਂ
ਹਾਂ,
ਪਾ ਕੇ ਅੱਖਾਂ ਕਾ ਕੱਢ ਕੇ ਰੱਖਦੇ ਅੱਖਾਂ
ਮੈਂ ਤਾਂ ਹੀ ਅੱਖਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਤਾਂ ਦੁੱਲਾ ਕੇ ਕਿਤੇ ਸਾਨੂੰ ਬਾਂਹ ਫੜਾਉਂਦਾ।
ਲਾਇਆ ਫੇਰ ਨੀ ਦੁੱਲੇ ਨੇ, ਦੇਖ ਲੈ ਮਿਹਨਤ ਕਰਾ ਕੇ ਵੀ ਨੀ ਲਾਇਆ ਹੈਗਾ।
ਉਹ ਮੈਂ ਤਾਂ ਕੰਮ ਕਰਦਾ ਬਾਈ, ਤੁਹਾਡਾ ਕੰਮ ਹੋ ਗਿਆ, ਕੰਮ ਤਾਂ ਹੋਣਾ ਚਾਹੀਦਾ।
ਕੰਮ ਤਾਂ ਚਲੋ ਹੋ ਹੀ ਜਾਣਾ,
ਮੈਂ ਤਾਂ ਤੈਨੂੰ ਤਾਂ ਹੈਗਾ ਤਾਂ ਵੀ ਦੂਜੇ ਦਿਨ ਸਾਜਰੇ ਆਇਆ ਹੁਣ ਤੁਸੀਂ ਕੱਲ ਆਏ ਨਹੀਂ, ਮੇਰੀ ਤਾਂ ਕੋਈ ਗਲਤੀ ਨਹੀਂ ਵੀਰੇ। ਮੈਂ ਤੈਨੂੰ ਕਿਹਾ ਤਾ ਨਾ,
ਅੱਡਾ ਹੀ ਟਾਈਮ ਹੁੰਦਾ ਫਿਰ।
ਇਹ ਵੀ ਆਇਆ, ਤੈਨੂੰ ਵੀ ਕਿਹਾ ਤਾ, ਮੈਂ ਕਿਹਾ ਸਾਜਰੇ ਆ ਜਾ ਭਾਈ।
ਲਓ ਜੀ ਦਸ਼ਮੇਸ਼ ਸਵੀਟ ਦੇ ਮਾਲਕ ਪਹੁੰਚ ਚੁੱਕੇ ਨੇ ਸਾਡੇ ਵਿਚਕਾਰ। ਕੀ ਹਾਲ ਆ ਬਾਈ?
ਹਾਂ ਲਓ ਠੀਕ ਹੈ ਜੀ।
ਪਨੀਰ ਪਿਆ?
ਹੈਂ?
ਪਨੀਰ
ਨਹੀਂ ਮੈਂ ਆਇਆ, ਮੈਂ ਗਿਆ ਉਹਦਾ ਕਿਤੇ ਹੁਣੀ ਆਇਆ।
ਤੂੰ ਕਿੱਥੇ ਗਿਆ ਉਦੋਂ?
ਮੈਂ ਬਹੁਤ ਦੂਰ ਜਾਇਆ ਅੱਜ।
ਕਿੱਥੇ ਹੈ?
ਮਾਨਸੇ।
ਤਾਂ ਹੀ ਹੌਲੀ ਹੌਲੀ ਤੁਰਦਾ, ਤਾਂ ਹੀ ਹੌਲੀ ਹੌਲੀ
ਮਾਨਸੇ।
ਮਾਨਸ
ਤੁਰਦਾ।
ਗੱਡੀ ਨਹੀਂ ਦਾ ਤੋੜਦਾ ਹੋਣਾ।
ਮਾਨਸ ਕੇ ਕੰਮ ਹੁੰਦਾ
ਉੱਥੇ ਗਏ ਉਹਦੇ।
ਤੇਰੇ ਤੇਰੇ ਤਿਆਰੀ ਹੋਣੀ ਆ
ਨਹੀਂ, ਮੱਥਾ ਟੇਕਣ ਗਏ ਉਹਦੇ। ਆਹ ਤਾਂ ਸਦੀਆਂ।
ਘਰ ਦੇ ਸਾਰੇ।
ਹਾਂ।
ਤਾਂ ਹੀ ਤਾਂ ਹੀ ਮੈਂ ਤੈਨੂੰ ਕਿਹਾ ਢਿੱਲਾ ਢਿੱਲਾ ਤੁਰੋ, ਥੱਕਿਆ ਲੱਗਦਾ। ਮੈਂ ਕਿਹਾ ਮੈਂ ਚਾਲ ਤੇ ਦੇਖ ਲਿਆ ਬੰਦਾ ਖੋਤੀ ਹੈ ਨਹੀਂ।
ਥਕਾਵਟ ਥੱਕ ਕੇ ਨਵਾਂ ਡਰਾਈਵਿੰਗ ਕਰਦਾ ਵੀ ਭਾਈ।
ਆਏ ਬਹੁਤ ਦੂਰ ਬਹੁਤ ਆ।
ਬਾਟ ਬਹੁਤ ਹੈ, ਥੱਕ ਜਾਂਦਾ
ਬਹੁਤ ਬਾਟ ਆ, ਬਾਟ
ਹਾਂ,
ਬੰਦਾ ਬਾਈ।
ਕਰਕੇ ਥੱਕ ਜਾਂਦਾ ਬੰਦਾ, ਉਹੀ ਤਾਂ ਮੈਂ ਤੈਨੂੰ ਕਹਿੰਦਾ।
ਦੇਖਦਾ
ਬਾਹਰ ਵੀ ਦਸ ਕਿਲੋਮੀਟਰ ਪੈ ਗਿਆ ਹੁਣ ਆਪਣਾ।
ਆ ਲਵਾਈਆਂ ਬਾਈ, ਲੈ ਲਾਈਟਾਂ ਨਵੀਆਂ। ਇੱਕ ਤਾਂ ਹੇਠਾਂ ਲਾਈ ਆ।
ਆਹ ਦੇਖ ਲੈ।
ਜਿਹੜੀ ਤੇ ਤੂੰ ਕਰਦੀ ਤੇ ਤੇ- ਤੇਰੇ ਫਿੱਟ ਜੀ ਕਰਦੀ ਆ ਉਹ ਹੇਠਾਂ ਉਹ ਹੇਠ ਹੇਠਾਂ ਲਵਾਈ ਵੀ ਆ ਉਹ।
ਤੜਫੜ ਕਰਦੀ ਆ।
ਆ ਤਾਂ ਬਾਹਰ ਤੇ ਲੈ ਯਾਰ ਬੰਦਾ।
ਐ ਕੱਢ ਕੇ ਲਿਜਾ ਦਾ ਜੇ ਕਿਤੇ ਤੈਨੂੰ ਲੋੜ ਹੋਈ ਦੀਵਾਲੀ ਦੂਲੀ ਲਾਉਣ ਦੀ।
ਉਹ ਅੰਕਲ ਤੇ ਆਇਆ ਉਦਣ, ਜਿਹਨੇ ਤੇ ਫੋਨ ਕਰਿਆ ਤਾ।
ਹੈਲੋ ਬਾਈ। ਹਾਂ ਬਾਈ, ਦੀਵਾਲੀ ਨੂੰ ਦੁਕਾਨ 'ਤੇ ਲਾਉਣ ਦੀ ਲੋੜ ਹੋਈ ਦੱਸਦੀ, ਬੈਰਿੰਗ ਕਰਾ ਲਈ ਤੇ ਨਾਲ ਦੀ ਆਪਾਂ ਨੇ ਜਿਹੜੇ ਐ ਲਾਇਆ ਹੁਣ ਝੰਡੇ।
ਸਾਰੇ ਬਣਦੇ ਡੰਡੇ ਆ,
ਹੈਂ?
ਹੈ ਬਲਦੇ ਆ ਕਨੈਕਸ਼ਨ ਹੋਣਾ।
ਡੰਡੇ ਸਾਰੇ ਬਣਦੇ ਆ।
ਬਾਲੇ ਹਲੇ ਤਾਰ ਲਾਉਣੀ ਉਹਦਾ।
ਇਹ ਵੀ ਬਹੁਤ ਰੰਗ ਕੱਢਦੀ ਆ, ਅੱਠ ਦਸ ਰੰਗ ਕੱਢਦਾ ਨਾ, ਇੱਕ ਸੌ ਤੀਹ ਰੰਗ ਕੱਢਦੀ,
ਅੱਜ ਦਾ ਅੱਜ ਦਾ ਹਲਵਾਈ ਆ, ਆਹ ਆਹ ਸਿਸਟਮ ਲਵਾਇਆ ਜੁਰੇ। ਹੁਣ ਇਹਦੀ ਬੈਰਿੰਗ ਕਰਾਉਂਗੇ।
ਇੱਕ ਸੌ ਤੀਹ ਰੰਗ ਕੱਢਦੀ ਆ ਇਹ।
ਵਧੀਆ ਚੀਜ਼ ਆ।
ਮਹਿੰਗੀਆਂ ਹੋਣੀਆਂ ਲਾਈਟਾਂ ਬਹੁਤ ਇਹ।
ਮੈਂ ਗਿਆ ਮੈਂ ਗਿਆ।
ਪਤਾ ਨਹੀਂ ਹੁਣ।
ਯਾਰ।